ਸਾਹਿਬ।
ਇੱਕ 250 ml ਦੇ ਵਿੱਚ ਹੀ ਹੁੰਦੀ ਹੈ। ਇਹਦੇ ਵਿੱਚ ਹੈਬਿਟ ਫਾਰਮਿੰਗ ਚੀਜ਼ਾਂ ਵੀ ਹੈਗੀਆਂ, ਜਿਹੜੀਆਂ ਕਿ ਕੈਫੀਨ ਦੀ ਅਮਾਉਂਟ ਜ਼ਿਆਦਾ ਹੋਣ ਦੇ ਨਾਲ ਤੇ ਜ਼ਿਆਦਾ ਮਾਤਰਾ 'ਚ ਇੱਕ ਤਰ੍ਹਾਂ ਦਾ ਨਸ਼ੇ ਵਾਂਗੂ ਹੀ ਕੰਮ ਕਰਦੀ ਹੈ। ਤੇ ਅਗਰ ਤੁਸੀਂ
Live Punjabi TV health show ਵਿੱਚ ਤੁਹਾਡਾ ਸਵਾਗਤ ਹੈ। ਇਸ ਸ਼ੋਅ ਦੇ ਵਿੱਚ ਅਸੀਂ ਹਰ ਰੋਜ਼ ਤੁਹਾਡੀ ਸਿਹਤ ਨਾਲ ਜੁੜੇ ਮੁੱਦਿਆਂ ਦੀ ਗੱਲ ਕਰਦੇ ਹਾਂ। ਅੱਜ ਗੱਲ ਕਰਨੀ ਹੈ ਤਾਕਤ ਦੀ, ਐਨਰਜੀ ਦੀ। ਐਨਰਜੀ ਉਹ ਜਿਹੜੀ ਬੋਤਲਾਂ 'ਚ ਮਿਲਦੀ ਹੈ, ਐਨਰਜੀ ਉਹ ਜਿਹੜੀ ਕੈਨਾਂ 'ਚ ਮਿਲਦੀ ਹੈ। ਅੱਜ ਕੱਲ੍ਹ ਬਹੁਤ ਟ੍ਰੈਂਡ ਹੈ। ਗੱਲ ਕਰਨ ਲਈ ਸਾਡੇ ਨਾਲ ਡਾਕਟਰ ਕੁਲਦੀਪ ਕਲੇਰ ਜੀ ਹੋਣਗੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ, ਆਪਾਂ ਗੱਲ ਕਰਨੀ ਹੈ ਜੀ Energy Drink ਦੀ, ਜਿਹੜੀ ਅੱਜ ਕੱਲ੍ਹ ਬਹੁਤ ਟ੍ਰੈਂਡ ਬਣਿਆ।
ਜੀ ਜੀ
ਸਭ ਤੋਂ ਪਹਿਲਾਂ ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਕਿ ਇਹ ਹੁੰਦੀ ਕੀ ਹੈ?
ਤੰਜੂ ਸਾਹਿਬ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਵੀ Energy Drink ਦਾ ਇਟਸੈਲਫ ਮਤਲਬ ਇਹ ਹੈ ਕਿ ਐਨਰਜੀ, ਬਟ ਉਹ ਐਨਰਜੀ ਕਿਸ ਫੋਰਮ 'ਚ ਆਪਾਂ ਨੂੰ ਮਿਲਦੀ ਹੈ, ਇਹ ਆਪਾਂ ਨੂੰ ਜਿਹੜਾ ਜਾਣਨਾ ਬਹੁਤ ਜ਼ਰੂਰੀ ਹੈ ਕਿ ਪਰਮਾਤਮਾ ਵੱਲੋਂ ਹਰ ਕੋਈ ਚੀਜ਼ ਆਪਾਂ ਨੂੰ ਦਿੱਤੀ ਗਈ ਹੈ ਵੀ ਜਿਨ੍ਹਾਂ ਵਿੱਚ ਐਨਰਜੀ ਹੈ, ਬਟ ਉਹ ਐਨਰਜੀ ਕਿਸ ਤਰੀਕੇ ਨਾਲ ਯੂਜ਼ ਹੁੰਦੀ ਹੈ ਬਾਡੀ ਦੇ ਵਿੱਚ, ਉਹਦਾ ਅਲੱਗ-ਅਲੱਗ ਮੈਕੈਨਿਜ਼ਮਸ ਹੈਗੇ ਆ। ਬਟ ਇੱਕ ਚੀਜ਼ ਨੂੰ ਪ੍ਰਮੋਟ ਕਰਦੇ ਹੋਏ ਮਾਰਕੀਟਿੰਗ ਟ੍ਰੈਂਡ ਦੇ ਵਿੱਚ ਅਣਜਾਣ 'ਚ ਬੱਚੇ ਇਹਨੂੰ ਯੂਜ਼ ਕਰ ਰਹੇ ਆ ਔਰ ਜਿਹਦਾ ਕਿ ਲੌਂਗ ਟਰਮ ਕਾਫੀ ਮਾੜੇ ਅਸਰ ਹੈਗੇ ਆ। ਅਤੇ ਹੌਲੀ ਹੌਲੀ ਆਪਾਂ ਜਿੱਦਾਂ ਜਿੱਦਾਂ ਗੱਲਬਾਤ ਕਰਾਂਗੇ, ਇਹਦੀਆਂ ਸਾਰੀਆਂ ਡਿਟੇਲਸ ਨੂੰ ਆਪਾਂ ਸ਼ੇਅਰ ਕਰਾਂਗੇ ਕਿ ਜਿੱਦਾਂ ਕਿ ਮੈਂ ਇਹ ਦੱਸਣਾ ਚਾਹੁੰਦਾ ਕਿ ਚਾਹੇ ਉਹ ਬੱਚਾ ਹੈ, ਚਾਹੇ ਉਹ ਬੁੱਢਾ ਹੈ, ਚਾਹੇ ਜਵਾਨ ਹੈ, ਉਹਦੇ ਲਈ ਉਹਦੀ ਡਾਈਟ ਦੇ ਵਿੱਚ ਆਪਣੀਆਂ ਪੰਜ ਚੀਜ਼ਾਂ ਜ਼ਿਆਦਾ ਜ਼ਰੂਰੀ ਹੁੰਦੀਆਂ। ਇੱਕ ਕਾਰਬੋਹਾਈਡਰੇਟਸ, ਠੀਕ ਹੈ ਜੀ, ਇੱਕ ਫੈਟਸ, ਇੱਕ ਪ੍ਰੋਟੀਨ, ਮਿਨਰਲਸ ਅਤੇ ਵਿਟਾਮਿਨ। ਇਹ ਦੁਨੀਆ ਦੇ ਜਿਹੜੇ ਵੀ ਮਰਜ਼ੀ ਕਾਰਨਰ 'ਚ ਆਪਾਂ ਚਲੇ ਜਾਈਏ, ਕੁਛ ਵੀ ਕਰ ਲਈਏ, ਕੁਛ ਵੀ ਖਾ ਲਈਏ, ਇਹਨਾਂ ਦੇ ਕੰਟੈਂਟਸ ਦੀ ਪਰਸੈਂਟੇਜ ਜਿਹੜੀ ਆ ਉਹ ਚੇਂਜ ਹੁੰਦੀ ਰਹਿਣੀ ਹੈ। ਕਿਸੇ ਦੀ ਕੋਈ ਘੱਟ ਜਾਣੀ ਹੈ, ਕਿਸੇ ਦੀ ਕੋਈ ਵੱਧ ਜਾਣੀ ਹੈ। ਠੀਕ ਹੈ ਤੰਜੂ ਸਾਹਿਬ। ਦੂਸਰੀ ਜਿਹੜੀ ਗੱਲ ਹੈ ਕਿ ਵੀ Energy Drink ਜਿਹਦਾ ਨਾਮ ਹੈ, ਇਹ ਮੇਰੇ ਹਿਸਾਬ ਨਾਲ ਇਹ ਆਪਣਾ ਜ਼ਮਾਨਾ, ਆਪਣੇ ਜਿਹਦੇ ਘਰਾਂ 'ਚ ਕੀ ਆਦਤ ਹੈਗੀ ਹੈ, ਚਾਹ ਅਤੇ ਕੌਫੀ। ਥਕਾਵਟ ਹੋ ਗਈ, ਚਾਹ ਪੀ ਲਈਏ, ਠੀਕ ਹੈ ਜੀ। ਹੌਲੀ ਹੌਲੀ ਫਿਰ ਕੌਫੀ ਦਾ ਟਰੈਂਡ ਆ ਗਿਆ। ਹੁਣ ਲੇਟੈਸਟ ਜਨਰੇਸ਼ਨ ਦੇ ਵਿੱਚ ਇੱਕ ਇਹ ਟਰੈਂਡ ਆ ਗਿਆ ਕਿ Energy Drink ਪੀਓ। ਅਤੇ ਬਾਕੀ ਮੇਰਾ ਇਹ ਮੰਨਣਾ ਕਿ ਅਗਰ ਆਪਾਂ ਸਾਰੇ ਕੰਟੈਂਟਸ ਦੇ ਨੂੰ ਡਿਟੇਲ 'ਚ ਆਪਾਂ ਪੜ੍ਹਦੇ ਹਾਂ, ਫਿਰ ਆਪਾਂ ਉਹਦੇ ਬਾਰੇ ਹੋਰ ਹੌਲੀ ਹੌਲੀ ਤੁਹਾਨੂੰ ਸਾਰਾ ਇਸ ਬਾਰੇ ਜਾਣਕਾਰੀ ਆਪਾਂ ਕਰਦੇ ਹਾਂ ਨਾ।
ਜਿਵੇਂ ਤੁਸੀਂ ਗੱਲ ਕੀਤੀ ਕਿ ਇਹ ਪੰਜ ਚੀਜ਼ਾਂ ਸਾਡੇ ਸਰੀਰ ਵਾਸਤੇ ਜ਼ਰੂਰੀ ਹੈ ਔਰ ਇਹ ਸਾਨੂੰ ਜਿਹੜੀਆਂ ਮਤਲਬ ਕਿ ਕਹਿ ਲਈਏ ਕਿ ਇੱਕ ਕਾਰ ਦੇ ਵਿੱਚ ਤੇਲ ਦਾ ਕੰਮ ਕਰਦੀਆਂ।
ਜੀ ਸਰ। ਜੀ ਹਾਂ, ਉਹਦੇ ਵਿੱਚ ਆਪਾਂ ਇੱਦਾਂ ਕਿ ਦੇਖੋ, ਜਿਹੜੀ ਕਾਰਬੋਹਾਈਡਰੇਟਸ ਆ, ਜਿਹਨੂੰ ਆਪਾਂ ਸ਼ੂਗਰ ਕਹਿੰਦੇ ਆ, ਇਹ ਇੱਕ ਐਜ਼ ਏ ਆਪਣਾ ਪੈਟਰੋਲ ਹੀ ਆ, ਆਪਣਾ ਫਿਊਲ ਆ ਇਹ, ਜਿਹੜਾ ਕਿ ਬਾਡੀ ਨੂੰ ਰਨ ਕਰਦਾ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਫੈਟਸ ਹੈਗੇ ਆ, ਇਹ ਕਈ ਤਰ੍ਹਾਂ ਹਾਰਮੋਨਸ ਬਾਡੀ ਦੇ ਵਿੱਚ ਅਲੱਗ-ਅਲੱਗ ਇਹਨਾਂ ਦੇ ਫੰਕਸ਼ਨਸ ਆ। ਦੂਸਰਾ ਪ੍ਰੋਟੀਨ ਜਿਹੜੇ ਉਹ ਬਿਲਡਿੰਗ ਬਲੌਕਸ ਆ ਸੈੱਲਾਂ ਦੀ, ਜਿੰਨੀ ਵੀ ਟੁੱਟ ਭੱਜ ਹੁੰਦੀ ਹੈ। ਤੇ ਮਿਨਰਲਸ ਤੇ ਵਿਟਾਮਿਨ ਜਿਹੜੇ ਆ, ਉਹ ਕਿੰਨੇ ਕਿੰਨੇ ਤਰ੍ਹਾਂ ਦੇ ਐਜ਼ ਏ ਐਂਜ਼ਾਈਮਸ ਤੇ ਐਜ਼ ਏ ਉਹ ਕੈਟਾਲਿਸਟ ਕੰਮ ਕਰਦੇ ਆ, ਜਿਹੜੀ ਹੈਲਪਿੰਗ ਹੈਂਡ ਹੁੰਦੇ ਆ। ਸੋ ਟੋਟਲ ਮਿਲਾ ਕੇ ਕਾਰਬੋਹਾਈਡਰੇਟਸ ਦੀ ਜਿਹੜੀ ਮਾਤਰਾ ਹੈ, ਉਹ ਇੱਕ ਨਾਰਮਲ ਬੰਦੇ ਲਈ ਜਿਹੜੀ ਡੇਲੀ ਇਨਕਮ ਐਵਰੇਜ ਹੀ ਲਾਈ 120-30 ਗ੍ਰਾਮ ਪਰ ਡੇ ਹੁੰਦੀ ਹੈ, ਜੇ ਆਪਾਂ ਟੋਟਲ ਐਵਰੇਜ ਲਾ ਲਈਏ ਤਾਂ। ਇਹ ਚੀਜ਼ ਹੈ ਜੀ। ਔਰ Energy Drink ਦੇ ਵਿੱਚ ਇਟਸੈਲਫ ਜਿਹੜੇ ਆ ਲਗਾਈਏ ਕਿ ਇਹਦੇ ਵਿੱਚ 70 ਤੋਂ ਲੈ ਕੇ 100 ਗ੍ਰਾਮ ਤੱਕ ਇੱਕ ਇੱਕ 250 ml ਦੇ ਵਿੱਚ ਹੀ ਹੁੰਦੀ ਹੈ। ਇਹ ਚੀਜ਼ ਹੈ।
ਔਰ ਕਿੰਨੀ ਕੁ ਆਪਾਂ ਮੰਨਦੇ ਕਿ ਇਹਦੀ ਜ਼ਰੂਰਤ ਕਿੰਨੀ ਕੁ ਹੈ Energy Drink ਦੀ ਆਪਣੇ ਸਰੀਰ ਨੂੰ?
ਧੰਜੂ ਸਾਹਿਬ, ਜੇ ਨਾ ਆਪਾਂ ਇਹਨੂੰ ਬੇਸਿਕਸ ਕਰ ਲਈਏ ਥੋੜ੍ਹੀ ਜਿਹੀ ਹੈ, ਕਿਉਂਕਿ Energy Drink 'ਚ ਇੱਕ ਕੈਫੀਨ ਹੈ ਤੇ ਇੱਕ ਆਪਣੀ ਸ਼ੂਗਰ ਹੈ, ਤੀਸਰਾ ਮੋਲੀਕੂਲ ਹੈ ਟੌਰਿਨ। ਤਿੰਨ ਮੋਲੀਕੂਲਸ ਹੁੰਦੇ ਆ। ਲੇਕਿਨ ਅਗਰ ਆਪਾਂ ਸ਼ੂਗਰ ਨੂੰ ਪਹਿਲਾਂ ਮੇਨ ਕਰਕੇ ਰੱਖੀਏ ਤੇ ਸ਼ੂਗਰ ਬਾਡੀ ਵਿੱਚ, ਜਿੱਦਾਂ ਹੁਣ ਆਪਾਂ ਸਾਰੇ ਜਣੇ ਬੈਠੇ ਆ, ਇਹ ਆਪਣੀ ਬਾਡੀ 'ਚ ਇਸ ਵੇਲੇ ਕਿੰਨੀ ਕੁ ਸ਼ੂਗਰ ਘੁੰਮਦੀ ਹੋਣੀ ਹੈ, ਕੋਈ ਅੰਦਾਜ਼ਾ ਧੰਜੂ ਸਾਹਿਬ?
ਤੁਸੀਂ ਦੱਸੋਗੇ ਜੀ।
ਆਪਾਂ ਨਾਰਮਲ ਸ਼ੂਗਰ ਚੈੱਕ ਕਰਦੇ ਹਾਂ, ਆਪਾਂ ਨੂੰ ਸਭ ਨੂੰ ਪਤਾ ਕਿ ਵੀ ਸਵੇਰੇ ਮਾਰਨਿੰਗ ਖਾਲੀ ਪੇਟ ਸ਼ੂਗਰ ਚੈੱਕ ਕਰਦੇ ਹਾਂ ਕਿ 80 ਤੋਂ 120 ਤੱਕ ਐਵਰੇਜ ਜਿਹੜੀ ਉਹ ਨਾਰਮਲ ਮੰਨੀ ਜਾਂਦੀ ਹੈ। ਚਲੋ ਆਪਾਂ ਕੈਲਕੂਲੇਸ਼ਨ ਦੇ ਲਈ ਆਪਾਂ ਕਹਿੰਦੇ ਕਿ ਵੀ 100 ਮਿਲੀਗ੍ਰਾਮ ਪਰ ਡੈਸੀਲੀਟਰ ਹੁੰਦੀ ਹੈ ਜੀ, ਜਿਹੜੀ ਨਾਰਮਲ ਮੰਨੀ ਜਾਂਦੀ ਵੀ ਸਹੀ ਹੈ। ਠੀਕ ਹੈ ਜੀ, ਕੈਲਕੂਲੇਸ਼ਨ ਲਈ ਆਪਾਂ 100 ਮੰਨ ਲੈਂਦੇ। ਡੈਸੀਲੀਟਰ ਹੁੰਦਾ ਵੀ 100 ml, ਮਤਲਬ ਕਿ 1 mg 1 ml ਚ ਆ। ਠੀਕ ਹੈ ਜੀ, 1 mg sugar 1 ml ਚ ਆ। ਆਪਣੀ ਬਾਡੀ 'ਚ ਘੁੰਮ ਰਹੀ ਹੈ। ਟੋਟਲ ਖੂਨ ਕਿੰਨਾ? 6 ਲੀਟਰ। ਉਹਨੂੰ ਵੀ 6 ਨਾਲ ਗੁਣਾ ਕਰ ਲਓ, ਮਤਲਬ 6 ਗ੍ਰਾਮ ਹੋਈ ਫਿਰ।
ਠੀਕ ਹੈ ਜੀ।
ਠੀਕ ਹੈ ਜੀ, 1 ਲੀਟਰ 'ਚ ਤਾਂ 6 ਗ੍ਰਾਮ ਸ਼ੂਗਰ ਇੱਕ ਹੈਗੀ ਆ। ਦੂਸਰੇ ਪਾਸੇ ਆਪਾਂ ਦੇਖਦੇ ਹਾਂ ਵੀ ਆਪਾਂ ਚਾਹ ਪੀ ਲਈ, ਚਾਹ ਵਿੱਚ ਆਪਾਂ ਇੱਕ ਛੋਟਾ ਚਮਚ ਪਾਇਆ ਸ਼ੂਗਰ ਦਾ। ਠੀਕ ਹੈ ਜੀ, ਛੋਟਾ ਸ਼ੂਗਰ ਵਿੱਚ 4 ਗ੍ਰਾਮ ਇੱਕ ਛੋਟੇ ਚਮਚ। ਤੇ ਬਾਡੀ 'ਚ ਕਿੰਨੀ ਕੁ ਭਰੀ ਇਸ ਵੇਲੇ? 6 ਗ੍ਰਾਮ।
ਠੀਕ ਹੈ ਜੀ।
ਇੱਥੋਂ ਤੁਸੀਂ ਅੰਦਾਜ਼ਾ ਲਾਓ ਕਿ ਵੀ ਕਿੰਨੀ ਘੱਟ ਮਾਤਰਾ 'ਚ ਆਪਾਂ ਨੂੰ ਸ਼ੂਗਰ ਦੀ ਬੇਸਿਕਲੀ ਲੋੜ ਹੁੰਦੀ ਹੈ। ਲੇਕਿਨ ਨਾਲ ਨਾਲ ਇਹ ਕਿਉਂਕਿ ਆਪਾਂ ਸ਼ੂਗਰ ਦੇ ਸੋਰਸਿਸ ਬਾਕੀ ਵੀ ਹੈ ਨਾ, ਹੋਰ ਵੀ ਆਪਾਂ ਜਿਹੜੇ ਤਿੰਨ ਟਾਈਮ ਖਾਣਾ ਖਾਣਾ, ਉਹਨੂੰ ਵੀ ਸ਼ੂਗਰ ਜਾਣੀ ਹੈ, ਫਰੂਟ ਵੀ ਲੈਣੇ ਆ, ਫਿਰ ਜਦੋਂ ਜ਼ਿਆਦਾ ਅਗਰ ਬਰਨ ਕਰਨਾ, ਫਿਰ ਫੈਟ ਵੀ ਬਰਨ ਹੁੰਦੀ ਹੈ। ਸੋ ਅਲੱਗ ਅਲੱਗ ਸੋਰਸ, ਪਰ ਤੁਸੀਂ ਇੱਕੋ ਹੀ ਸੋਰਸ ਨੂੰ ਅਗਰ ਜਦੀ ਬਿਲਕੁਲ ਸ਼ੂਗਰ ਹੀ ਐਡ ਕਰੀ ਜਾਓਗੇ ਐਕਸਟਰਾ ਐਕਸਟਰਾ ਐਕਸਟਰਾ, ਜਿੰਨੀ ਸ਼ੂਗਰ ਬਾਡੀ ਨੇ ਬਰਨ ਕਰਨੀ ਕਰਨੀ ਹੈ, ਬਾਕੀ ਉਹ ਸਾਰੀ ਫੈਟ 'ਚ ਕਨਵਰਟ ਹੋਣੀ ਹੈ ਔਰ ਫੈਟ ਅੱਗੇ ਹੀ ਕਿੰਨੀਆਂ ਬਿਮਾਰੀਆਂ ਦਾ ਕਾਰਨ ਬਣਦੀ ਹੈ।
ਇਹ ਇਸ ਟੌਪਿਕ 'ਤੇ ਮੈਂ ਜ਼ਿਆਦਾ ਡਿਸਕਸ ਕਰਨਾ ਚਾਹੁੰਦਾ। ਔਰ ਇਹਦੇ ਵਿੱਚ ਦੂਸਰਾ ਟੌਪਿਕ ਹੈਗਾ ਐਨਰਜੀ ਡਰਿੰਕਸ ਦਾ, ਜਿਹੜੀ ਕੈਫੀਨ ਦੀ ਮਾਤਰਾ। ਕੈਫੀਨ ਦੀ ਮਾਤਰਾ ਵੀ ਜ਼ਿਆਦਾ ਹੈ ਅਤੇ ਸ਼ੂਗਰ ਵੀ ਜ਼ਿਆਦਾ ਹੈ। ਜਿਹੜੀ ਟੌਰਿਨ ਹੈ, ਉਹ ਇਹਦੇ ਇਫੈਕਟ ਨੂੰ ਹੋਰ ਵਧਾ ਦਿੰਦੀ ਹੈ।
ਦੇਖੋ, ਇਹ ਆਪਾਂ ਗੱਲ ਕਰਦੇ ਹਾਂ ਜੀ, ਪਹਿਲੀ ਗੱਲ ਤਾਂ ਤੁਸੀਂ ਪੰਜ ਚੀਜ਼ਾਂ ਜਿਹੜੀਆਂ ਪਹਿਲਾਂ ਦੱਸੀਆਂ, ਉਹ ਤੇ ਇਹਦੇ ਵਿੱਚ ਕੋਈ ਵੀ ਨਹੀਂ ਹੈ।
ਜੀ ਜੀ ਨਹੀਂ, ਉਹਦੇ ਵਿੱਚ ਦੇਖੋ ਕਾਰਬੋਹਾਈਡਰੇਟਸ ਤਾਂ ਹੈ ਨਾ, ਕਾਰਬੋਹਾਈਡਰੇਟ ਵੀ ਹੈ, ਵਿਟਾਮਿਨਸ ਵੀ ਹੈਗੇ ਇਹਨਾਂ ਨੇ ਪਾਏ ਹੋਏ ਆ। ਉਹ ਵੀ ਪਾਏ ਹੋਏ ਆ ਇਹਨਾਂ ਨੇ। ਹਾਂ, ਕਿਉਂਕਿ ਕਾਰਬੋਹਾਈਡਰੇਟਸ ਤੋਂ ਮੈਟਾਬੋਲਿਜ਼ਮ ਹੋਣਾ ਤਾਂ ਬਾਕੀ ਚੀਜ਼ਾਂ ਵੀ ਤਾਂ ਯੂਜ਼ ਹੋਣੀਆਂ ਨਾ, ਉਹਨਾਂ ਨੇ ਵਿੱਚ ਪਾਈਆਂ, ਬਟ ਕੰਟੈਂਟ is ਮੋਰ। ਔਰ ਦੂਸਰੀ ਗੱਲ, ਨੋ ਡਾਊਟ ਕਿ ਉਹਦੇ ਉੱਪਰ ਲਿਖਿਆ ਹੁੰਦਾ ਵੀ ਇਸ ਤੋਂ ਬਾਅਦ ਨਹੀਂ ਪੀਣੀਆਂ ਜੀ, ਇਹ ਹੈ। ਜਿਸ ਤਰ੍ਹਾਂ ਸ਼ਰਾਬ ਦੇ ਉੱਪਰ ਲਿਖਿਆ ਇੰਜੂਰੀਅਸ ਟੂ ਹੈਲਥ, ਸਾਰੇ ਪੀ ਜਾਂਦੇ ਆ। ਸਿਗਰਟ 'ਤੇ ਲਿਖਿਆ ਵੀ ਇੰਜੂਰੀਅਸ ਟੂ ਹੈਲਥ, ਫਲਾਨੀ ਕਰ ਖਾਨੀ ਕਰ, ਸਾਰੇ ਪੀ ਰਹੇ। ਬਟ ਇਹਦੇ ਵਿੱਚ ਟਾਰਗੇਟ ਪਾਪੂਲੇਸ਼ਨ is kids. ਇਸ ਕਰਕੇ ਆਪਾਂ ਥੋੜ੍ਹੇ ਵਰੀਡ ਆ ਕਿ ਵੀ ਕਿਡਸ ਨੇ ਨਹੀਂ ਧਿਆਨ ਦੇਣਾ, ਉਹਨਾਂ ਨੂੰ ਜਿਸ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਮਿਲੀ ਤੇ they will use it. ਔਰ ਦੂਸਰੀ ਗੱਲ ਕਿ ਇਹਦੇ ਵਿੱਚ ਹੈਬਿਟ ਫਾਰਮਿੰਗ ਚੀਜ਼ਾਂ ਵੀ ਹੈਗੀਆਂ, ਜਿਹੜੀਆਂ ਕਿ ਕੈਫੀਨ ਦੀ ਅਮਾਊਂਟ ਜ਼ਿਆਦਾ ਹੋਣ ਦੇ ਨਾਲ, ਉਹਦੇ ਬਾਰੇ ਮੈਂ ਹੋਰ ਹੌਲੀ ਹੌਲੀ ਡਿਟੇਲ ਦੱਸੂਗਾ, ਅਤੇ ਉਹ ਵੀ ਇੱਕ ਫੈਕਟਰ ਹੈਗਾ ਜਿਹਦੇ ਵਾਸਤੇ ਆਪਾਂ ਇਹ ਟੌਪਿਕ ਡਿਸਕਸ ਕਰਨਾ ਚਾਹ ਰਹੇ ਹਾਂ।
ਦੇਖੋ ਡਾਕਟਰ ਸਾਹਿਬ, ਮੈਂ ਤੁਹਾਡੇ ਨਾਲ ਇੱਕ ਆਪਣਾ ਤਜਰਬਾ ਸਾਂਝਾ ਕਰਨਾ ਚਾਹੁੰਦਾ। Energy Drink, ਮੈਂ ਤੇ ਮੇਰੇ ਇੱਕ ਦੋਸਤ ਜਾ ਰਹੇ ਸੀ ਗੱਡੀ 'ਚ, ਜਿਹਦੇ ਕਿਉਂ ਟੌਪਿਕ ਮੈਂ ਕਿਉਂ ਇਹ ਰੱਖਿਆ ਹੈ ਟੌਪਿਕ, ਕਿਉਂ ਤੁਹਾਡਾ ਮੈਂ ਇਹ ਕਰਨਾ ਚਾਹੁੰਦਾ ਸੀਗਾ। ਅਸੀਂ ਜਾ ਰਹੇ ਸੀਗੇ, ਉਹਦੇ ਵਿੱਚ ਅਸੀਂ ਕੀ ਹੋਇਆ ਕਿ ਦੋ Energy Drink ਜਿਹੜੀਆਂ ਅਸੀਂ ਲੈ ਲਈਆਂ, ਇੱਕ ਪਹਿਲਾਂ ਪੀ ਲਈ, ਇੱਕ ਕੁਛ 10 ਕੁ ਮਿੰਟ ਬਾਅਦ ਦੁਬਾਰਾ ਪੀ ਲਈ। ਉਹਨੇ ਸਾਨੂੰ ਇੰਨਾ ਡਿਸਟਰਬ ਕੀਤਾ, ਪਰੇਸ਼ਾਨ ਕੀਤਾ ਕਿ ਜਿਵੇਂ ਇਹ ਲੱਗੇ ਕਿ ਮੈਨੂੰ ਨਸ਼ਾ ਹੋ ਗਿਆ। ਮੈਂ ਆਪਣਿਆਂ ਨੂੰ ਔਰ ਮੇਰੇ ਨਾਲ ਜਿਹੜੇ ਸੀ ਉਹਨਾਂ ਨੂੰ ਇਹ ਚੀਜ਼ ਹੋਈ। ਫਿਰ ਮੈਨੂੰ ਲੱਗਾ ਕਿ ਕਿਉਂ ਨਾ ਇਸ ਟੌਪਿਕ ਦੇ ਉੱਪਰ ਗੱਲ ਕੀਤੀ ਜਾਵੇ, ਕਿਉਂਕਿ ਅੱਜ ਕੱਲ੍ਹ ਇਹ ਜਿਹੜਾ ਯੂਥ ਵਿੱਚ ਟ੍ਰੈਂਡ ਹੈ ਇਹਦਾ। ਡਾਕਟਰ ਸਾਹਿਬ, ਫਾਇਦਿਆਂ ਤੋਂ ਬਾਅਦ ਜੇ ਆਪਾਂ ਫਾਇਦੇ ਦੀ ਗੱਲ ਕਰਦੇ ਹਾਂ, ਨੁਕਸਾਨ ਕੀ ਹੈ ਇਹਦੇ?
ਦੇਖੋ ਸੰਜੂ ਸਾਹਿਬ, ਵੀ ਨੁਕਸਾਨ ਨੂੰ ਆਪਾਂ ਦੋ ਤਰੀਕੇ ਨਾਲ ਡਿਵਾਈਡ ਕਰ ਸਕਦੇ ਹਾਂ। ਇੱਕ ਤਾਂ ਆਪਾਂ ਨੂੰ ਕੰਟੈਂਟ ਦੇ ਹਿਸਾਬ ਨਾਲ ਦੇਖਣਾ ਪਊਗਾ ਵੀ ਇੱਕ ਤਾਂ ਹੈਗੀ ਉਹ 'ਚ ਕਾਰਬੋਹਾਈਡਰੇਟਸ, ਦੂਸਰੀ ਹੈਗੀ ਆ ਕੈਫੀਨ ਅਤੇ ਟੌਰਿਨ। ਇੱਕ ਤਾਂ ਇਹਨੂੰ ਦੇਖਣਾ ਪਊਗਾ, ਫਿਰ ਇਹਨਾਂ ਦੋਨਾਂ ਦੇ ਵੀ ਦੇਖਣਾ ਪਊਗਾ ਵੀ ਸ਼ੋਰਟ ਟਰਮ ਨੁਕਸਾਨ ਕੀ ਹੈ ਅਤੇ ਲੌਂਗ ਟਰਮ ਕੀ ਹੈ, ਅਤੇ ਉਹਨਾਂ ਦੀ ਜਿਹੜੀ ਕੰਸਨਟਰੇਸ਼ਨ ਉਹਦੇ ਹਿਸਾਬ ਨਾਲ ਕਿੱਦਾਂ ਕਰਨਾ। ਸ਼ੋਰਟ ਟਰਮ ਦੇ ਵਿੱਚ ਬਹੁਤਾ ਜ਼ਿਆਦਾ ਨੁਕਸਾਨ ਨਹੀਂ ਹੈ ਅਗਰ ਥੋੜ੍ਹੀ ਮਾਤਰਾ 'ਚ ਹੀ ਹੈ, ਤੇ ਜ਼ਿਆਦਾ ਮਾਤਰਾ 'ਚ ਇੱਕ ਤਰ੍ਹਾਂ ਦਾ ਨਸ਼ੇ ਵਾਂਗੂ ਹੀ ਕੰਮ ਕਰਦੀ ਹੈ। ਅਤੇ ਅਗਰ ਤੁਸੀਂ ਗੱਡੀ ਡਰਾਈਵ ਕਰ ਰਹੇ, it may cause accidents, ਜਿਹੜੇ ਸ਼ੋਰਟ ਟਰਮ ਦੇ ਵਿੱਚ ਮੈਂ ਕਹੂੰਗਾ। ਅਤੇ ਅਗਰ ਆਪਾਂ ਇਹਨੂੰ ਲੌਂਗ ਟਰਮ ਦੇ ਲਈ ਵੀ ਆਪਾਂ ਲੌਂਗ ਟਰਮ ਲਈ ਇਹਨੂੰ ਯੂਜ਼ ਕਰਦੇ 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 ਇਹੀ ਫੈਟ ਅਕੂਮੂਲੇਟ ਹੋ ਗਈ, ਕਾਰਬੋਹਾਈਡਰੇਟਸ ਫੈਟਸ ਬਣ ਕੇ ਫਿਰ ਇਹ ਅਕੂਮੂਲੇਟ ਹੋ ਕੇ ਹੌਲੀ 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 ਜਿਹੜੇ ਕੈਫੀਨ ਵਗੈਰਾ ਇਹਨੇ ਤੁਹਾਨੂੰ ਐਡਿਕਸ਼ਨ 'ਚ ਪਾਇਆ ਹੋਣਾ, ਉਹਦੇ ਨਾਲ ਤੁਸੀਂ ਹੋਰ ਲਈ ਜਾਣੀ ਹੈ, ਉਹਦੇ ਨਾਲ ਤੁਹਾਡੀ ਓਬੈਸਿਟੀ ਆਉਣੀ। ਓਬੈਸਿਟੀ is well known ਹੈ, ਸਾਰੀ ਦੁਨੀਆ ਜਾਣਦੀ ਹੈ ਕਿ ਵੀ ਜਿੱਦਾਂ ਜਿੱਦਾਂ ਓਬੈਸਿਟੀ ਵਧਣੀ ਹੈ, ਇੱਦਾਂ ਇੱਦਾਂ ਹੀ ਆਪਣੇ ਸ਼ੂਗਰ, ਬੀਪੀ, ਸਟ੍ਰੋਕਸ, ਕਿਡਨੀਆਂ ਦੀਆਂ ਪ੍ਰੋਬਲਮਸ, ਇਹ ਸਾਰੀਆਂ ਇੱਕ ਵਿਸ਼ੀਅਸ ਸਰਕਲ ਜਾਂ ਇੱਕ ਦੂਜੇ ਨਾਲ ਜਿਹੜਾ ਜੁੜਿਆ, ਉਹ ਵੱਧਦਾ ਰਹਿੰਦਾ, ਵੱਧਦਾ ਰਹਿੰਦਾ।
ਡਾਕਟਰ ਸਾਹਿਬ, ਆਪਾਂ ਫਾਇਦੇ ਗਿਣ ਲਏ ਸੀ ਇਹਦੇ, ਕਿ ਬਹੁਤ ਲਿਮਟਿਡ ਜਿਹੇ ਫਾਇਦੇ ਆ ਕਿ ਬਸ ਆਪਾਂ ਚਾਹ ਕੌਫੀ ਦੀ ਜਗ੍ਹਾ ਤੇ ਇਹਨੂੰ ਲੈ ਲੈਂਦੇ ਆ।
ਜੀ ਜੀ ਜੀ
ਹੈ ਨਾ ਜੀ, ਸ਼ਾਇਦ ਚਾਹ ਤੋਂ ਜ਼ਿਆਦਾ ਬੈਟਰ ਹੋਏਗੀ। ਲੇਕਿਨ ਜੇ ਨੁਕਸਾਨ ਦੀ ਗੱਲ ਕੀਤੀ ਜਾਵੇ, ਨੁਕਸਾਨ ਕੀ ਕੀ ਹੈਗੇ ਇਹਦੇ, ਥੋੜ੍ਹਾ ਜਿਹਾ ਬਰੀਫ ਵਧੀਆ ਤਰੀਕੇ ਨਾਲ।
ਦੇਖੋ ਤੰਜੂ ਸਾਹਿਬ, ਵੀ ਮੈਂ ਪਹਿਲਾਂ ਵੀ ਥੋੜ੍ਹਾ ਜਿਹਾ ਡਿਸਕਸ ਕਰ ਰਿਹਾ ਸੀਗਾ ਕਿ ਵੀ ਨੁਕਸਾਨ ਜਿਹੜੇ ਆ ਇਹਦੇ ਲੰਬੇ ਸਮੇਂ ਲਈ ਵਰਤਣ ਦੇ ਨਾਲ ਇਹਦੇ ਕਾਫੀ ਜ਼ਿਆਦਾ ਨੁਕਸਾਨ ਹੈਗੇ ਆ। ਜਿੱਦਾਂ ਕਿ ਵੀ ਜ਼ਿਆਦਾ ਅਮਾਊਂਟ ਦੇ ਵਿੱਚ ਹੁਣ ਆਪਾਂ ਇੱਕ ਗੱਲ ਕਰਦੇ ਹਾਂ ਵੀ ਇੱਕ Energy Drink 'ਚ ਸਪੋਜ਼ 50-60 ਗ੍ਰਾਮ ਸ਼ੂਗਰ ਆ 250 ml ਦੇ ਵਿੱਚ, 250-300 ml ਵਾਲਾ ਜਿਹੜਾ ਵੀ ਉਹ ਕੰਟੇਨਰ ਆਉਂਦਾ। 50 ਗ੍ਰਾਮ ਦੀ ਅਗਰ ਤੁਹਾਨੂੰ ਸਾਹਿਬ ਮੈਂ ਗੱਲ ਕਰਾਂ ਕਿ ਤੁਸੀਂ ਦੇਖੋ ਵੀ ਇੱਕ ਛੋਟਾ ਚਾਹ ਦਾ ਜਿਹੜਾ ਚਮਚ ਆ, ਟੀ ਸਪੂਨ ਆਪਾਂ ਕਹਿੰਦੇ ਉਹਨੂੰ, ਵੀ ਉਹਦੇ ਵਿੱਚ ਇਹ ਜਿਹੜੀ ਆ 4 ਗ੍ਰਾਮ ਸ਼ੂਗਰ ਹੁੰਦੀ ਆ ਇੱਕ ਚਮਚੇ 'ਚ। ਤੇ ਇੱਕ ਇਹਦੇ ਵਿੱਚ 40 ਹੋ ਗਈ, ਸੌਰੀ, 50 ਤੋਂ ਲੈ ਕੇ 60। ਤੇ ਇਹਨਾਂ ਜਿਹੜੇ ਦੂਸਰੇ ਸਿੰਪਲ ਡਰਿੰਕਸ ਵੀ ਹੈ, ਕੋਲਡ ਡਰਿੰਕਸ ਵਗੈਰਾ ਜਿਹੜੇ ਵੀ ਮਰਜ਼ੀ ਹੋਣ, ਉਹਨਾਂ ਵਿੱਚ ਵੀ 10 ਚਮਚ ਹੁੰਦੇ ਆ, ਮਤਲਬ ਕਿ ਘੱਟੋ ਘੱਟ ਹੋ ਗਿਆ 40 ਗ੍ਰਾਮ ਹੋ ਗਈ।
ਇੱਕ ਕੋਲਡ ਡਰਿੰਕ ਦੇ ਨਾਲੋਂ
ਇੱਕ ਚਮਚ ਦੇ ਵਿੱਚ 4 ਗ੍ਰਾਮ।
ਜੀ, ਚਾਹ 'ਚ।
10 ਚਮਚ ਤੁਸੀਂ ਲਾ ਲਓ ਉਹਦੇ ਵਿੱਚ ਹੋ ਗਏ ਇੱਕ ਤੋਂ 250 300 ml ਵਾਲੀ ਜਿਹੜੀ ਬੋਤਲ ਆਉਂਦੀ ਹੈ ਕੋਲਡ ਡਰਿੰਕ ਦੀ, ਉਹਦੇ ਵਿੱਚ 40 ਹੋ ਗਏ। ਤੇ ਇਹਨਾਂ ਵਿੱਚ 50, 60, 64, 65 ਤੱਕ ਇੱਦਾਂ ਦਾ ਚੱਲਦਾ, ਉਹਨਾਂ ਤੋਂ ਹਾਈ ਲੈਵਲ ਹੀ ਹੈ। ਹੁਣ ਇੰਨੀ ਜ਼ਿਆਦਾ ਅਗਰ ਕਾਰਬੋਹਾਈਡਰੇਟ 'ਚ ਇੰਨੀ ਜ਼ਿਆਦਾ ਸ਼ੂਗਰ ਬਾਡੀ 'ਚ ਜਾਊਗੀ ਤੇ ਉਹਨੇ ਐਜ਼ ਏ ਚਰਬੀ ਦਾ ਰੂਪ ਹੀ ਧਾਰਨਾ ਹੈ।
ਮੋਟਾਪਾ ਆਏਗਾ।
ਮੋਟਾਪਾ ਆਏਗਾ ਜੀ, ਹਾਂ ਬਿਲਕੁਲ ਤੁਸੀਂ ਸਹੀ ਕਿਹਾ ਕਿ ਵੀ ਉਹ ਮੋਟਾਪਾ ਜਦੋਂ ਆਉਣਾ ਤੇ ਜਿਹੜਾ ਮੋਟਾਪਾ ਆ ਉਹ ਕਿੰਨੀਆਂ ਹੀ ਬਿਮਾਰੀਆਂ ਦੀ ਜੜ੍ਹ ਆ। ਇੱਕ 40 ਗ੍ਰਾਮ ਮੈਂ ਜਿਹੜੀ ਸ਼ੂਗਰ ਦੀ ਹੋਰ ਦੱਸ ਦੇਵਾਂ ਕਿ ਤੁਸੀਂ ਇੱਕ 40 ਗ੍ਰਾਮ ਇੱਧਰੋਂ ਲਈ ਔਰ ਸ਼ੂਗਰ ਹੀ ਲੈ ਲਈ, ਲੇਕਿਨ ਅਗਰ ਤੁਸੀਂ ਇੱਕ ਹੋਲ ਬ੍ਰੈਡ ਲੈਂਦੇ ਆ, ਇੱਕ ਪੀਸ, ਇੱਕ ਸਲਾਈਸ, ਦੂਸਰਾ ਅਗਰ ਤੁਸੀਂ ਨਾਲ ਉਹਦੇ ਨਾਲ ਇੱਕ ਐਪਲ ਵੀ ਲੈਂਦੇ ਆ, ਤੇ 15 ਪਲੱਸ 25 ਐਵਰੇਜ ਦੇ ਨਾਲ 40 ਗ੍ਰਾਮ ਤੁਸੀਂ ਕਾਰਬੋਹਾਈਡਰੇਟ ਲਈ ਹੈ, ਪਰ ਉਹਦੇ ਨਾਲ ਤੁਹਾਨੂੰ ਫਾਈਬਰ ਵੀ ਮਿਲਿਆ, ਤੁਹਾਨੂੰ ਵਿਟਾਮਿਨ ਵੀ ਮਿਲੇ, ਤੁਹਾਨੂੰ ਮਿਨਰਲ ਵੀ ਮਿਲੇ। ਸੋ ਇਹ ਸਾਰੀਆਂ ਚੀਜ਼ਾਂ ਬਾਡੀ ਵਾਸਤੇ ਜਿਹੜੀ ਨੈਚੁਰਲ ਪਰਮਾਤਮਾ ਨੇ ਦਿੱਤੀਆਂ ਸੀ ਆਪਾਂ ਨੂੰ, ਹਰ ਪਾਸਿਓਂ ਹੈਲਪਿੰਗ ਹੈਂਡ ਹੈਗਾ।
ਕਹਿਣ ਦਾ ਮਤਲਬ ਹੈ ਕਿ Energy Drink ਦੀ ਜਗ੍ਹਾ ਤੇ ਜੇ ਅਸੀਂ ਇੱਕ ਐਪਲ ਲੈਂਦੇ ਹਾਂ, ਇੱਕ ਬ੍ਰੈਡ ਲੈਂਦੇ ਹਾਂ, ਜੋ ਚੀਜ਼ ਇਹ ਦੇ ਰਹੀ ਹੈ ਉਹ ਤਾਂ ਸਾਨੂੰ ਮਿਲ ਹੀ ਰਹੀ ਹੈ।
ਬਿਲਕੁਲ ਬਿਲਕੁਲ।
ਲੇਕਿਨ ਉਹਦੇ ਨਾਲ ਜਿਹੜੀ ਐਕਸਟਰਾ ਚੀਜ਼ਾਂ ਮਿਲ ਰਹੀਆਂ ਉਹ ਬਹੁਤ ਵਧੀਆ ਹੈ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ। ਔਰ ਇਹਦੇ ਨਾਲ ਜਿਹੜੀ ਐਕਸਟਰਾ ਆ ਰਹੀਆਂ ਉਹ ਸਾਰੀਆਂ ਜਿਹੜੀਆਂ ਹੈਗੀਆਂ ਨਸ਼ੇ ਦੀ ਲਤ ਪਾਉਣ ਵਾਲੀਆਂ ਆ, ਜਿੱਦਾਂ ਕੈਫੀਨ ਹੋ ਗਈ ਜਾਂ ਆਪਣੀ ਟੌਰਿਨ ਹੋ ਗਈ, ਇਹ ਲੰਬੇ ਸਮੇਂ ਦੇ ਲਈ ਤੁਹਾਨੂੰ ਹੋਰ ਤਰ੍ਹਾਂ ਦੇ ਬਾਡੀ ਦੇ ਇਫੈਕਟ ਕਰ ਰਹੀਆਂ। ਸ਼ਾਰਟ ਟਰਮ ਇਫੈਕਟ ਜਿੱਦਾਂ ਮੈਂ ਕਿਹਾ ਕਿ ਵੀ ਐਕਸਟਰਾ ਤੁਹਾਨੂੰ ਵੈਲਨੈਸ ਜੀ ਮਹਿਸੂਸ ਕਰਨਗੀਆਂ, ਉਹਦੇ ਨਾਲ ਕੀ ਹੈ ਕਿ ਵੀ ਅਗਰ ਸ਼ਾਰਟ ਟਰਮ ਦੇ ਵਿੱਚ ਇੱਕ ਤੁਹਾਡਾ ਆਪਣਾ ਕੈਂਸਰ ਹੋਣ, ਸੌਰੀ, ਆਪਣੇ ਐਕਸੀਡੈਂਟ ਵਗੈਰਾ ਹੋਣ ਦੇ ਜਿਹੜੇ ਕਾਰਨ ਵੱਧ ਜਾਂਦੇ ਆ। ਦੂਸਰੇ ਲੌਂਗ ਟਰਮ ਦੇ ਨਾਲ ਯੂਜ਼ ਕਰਦੇ ਕਰਦੇ ਹੀ ਓਬੈਸਿਟੀ ਆ, ਓਬੈਸਿਟੀ ਤੋਂ ਬਾਅਦ ਇਹ ਜਿਹੜੇ ਆਪਣੇ ਆ ਬਲੱਡ ਪ੍ਰੈਸ਼ਰ ਦਾ ਕਾਰਨ ਆ, ਫਿਰ ਉਸ ਤੋਂ ਬਾਅਦ ਸ਼ੂਗਰ ਦਾ ਕਾਰਨ ਹੈਗਾ। ਫਿਰ ਇਹ ਦੋਨੋਂ ਚੀਜ਼ਾਂ ਮਿਲ ਕੇ ਹੀ ਆਪਣੇ ਹਾਰਟ 'ਤੇ ਇਫੈਕਟ ਕਰਦੀਆਂ, ਫਿਰ ਇਹ ਆਪਣੇ ਕਿਡਨੀਆਂ 'ਤੇ ਇਫੈਕਟ ਕਰਦੀਆਂ, ਬ੍ਰੇਨ ਦੇ ਜਿਹੜੇ ਅਟੈਕਸ ਹੁੰਦੇ ਆ ਉਹਨਾਂ 'ਤੇ ਕਰਦੀਆਂ ਹੈਗੀਆਂ। ਅਤੇ ਇਹ ਤਾਂ ਹੈਗੇ ਆਪਣੇ ਮੈਟਾਬੋਲਿਕ ਕਾਰਨ। ਕੁਛ ਹੈਗੇ ਜਿਹੜੇ ਸਾਈਕੋਲੋਜੀਕਲ ਕੋਈ ਆਪਣੇ ਕਾਰਨ ਜਿਹੜੇ ਆ, ਜਿਹੜੇ ਕਿ ਹੌਲੀ ਹੌਲੀ ਇਹਨਾਂ ਦੀ ਹੈਬਿਟ ਬਣ ਜਾਂਦੀ, ਆਦਤ ਬਣ ਜਾਂਦੀ ਹੈ। ਦੂਸਰਾ ਆਉਂਦਾ ਕਿ ਜੇ ਵੀ ਤੁਹਾਡੀ ਡਿਪਰੈਸ਼ਨ ਦੇ ਕਾਰਨ ਵੀ ਬਣ ਜਾਂਦੀ ਆ, ਨੀਂਦ ਨਹੀਂ ਆਉਣਾ, ਇਹ ਸਾਰੇ ਕਾਰਨ ਜਿਹੜੇ ਆ ਇਹ ਤੁਹਾਡੀ ਸਾਈਕੋਲੋਜੀਕਲ ਪਾਰਟ ਦੇ ਨਾਲ ਨਾਲ ਜੁੜ ਜਾਂਦੇ ਆ ਸਾਰੇ।
ਮਤਲਬ ਤੁਸੀਂ ਇਹ ਤੇ ਫਿਰ ਯੂਜ਼ ਟੂ ਹੋ ਗਏ ਨਾ ਜੀ ਫਿਰ। ਮਤਲਬ ਕਿ ਜਿੱਦਾਂ ਮੈਂ ਕਹਿੰਦਾ ਕਿ ਕੋਈ ਸ਼ਰਾਬ ਪੀਂਦਾ ਜਾਂ ਮਤਲਬ ਕੋਈ ਵੀ ਨਸ਼ਾ ਲੈਂਦਾ ਵਾ, ਇਹ ਵੀ ਇੱਕ ਹਿਸਾਬ ਨਾਲ ਫਿਰ ਉਹੀ ਚੀਜ਼ ਬਣਦੀ ਜਾਏਗੀ।
ਬਿਲਕੁਲ ਜੀ, ਇਹ ਤਾਂ ਬਹੁਤ ਸਟੱਡੀਜ਼ ਦੇ ਵਿੱਚ ਪਹਿਲਾਂ ਹੀ ਬੜਾ ਪ੍ਰੂਵਨ ਹੈਗਾ ਕਿ ਵੀ ਸਾਰੇ ਡਰੱਗਸ ਜਿਹੜੇ ਆ, ਜਿਹੜੇ ਮੋਲੀਕਿਊਲਸ ਹੈਗੇ, ਇਹ ਹੈਬਿਟ ਫਾਰਮਿੰਗ ਹੈਗੇ ਜੀ।
ਦੇਖੋ ਡਾਕਟਰ ਸਾਹਿਬ, ਇੱਕ ਚੀਜ਼ ਮੈਂ ਦੇਖ ਰਿਹਾ ਸੀਗਾ, ਇੱਕ ਬੋਟਲ ਆਉਂਦੀ ਹੈ, ਮਤਲਬ ਕਿ 20 ਕੁ ਰੁਪਏ ਦੀ ਆਉਂਦੀ ਉਹ, ਉਹਦੀ ਐਡਵਰਟਾਈਜ਼ ਜਿਹੜੀ ਉਹਦੀ ਐਡ ਕੀਤੀ ਜਾਂਦੀ, ਉਹ ਇਸ ਹਿਸਾਬ ਨਾਲ ਕੀਤੀ ਜਾਂਦੀ ਕਿ ਇੱਕ ਗੱਡੀ ਜਿਹੜੀ ਆ ਉਹ ਸਟਾਰਟ ਨਹੀਂ ਹੋ ਰਹੀ, ਇੱਕ ਲੜਕਾ ਉੱਥੇ Energy Drink ਉਹਨੇ ਪੀਤੀ ਔਰ ਉਹਦੇ ਉਹ ਪਲੱਗ ਲਗਾਉਂਦੇ ਆ ਤੇ ਉਹ ਗੱਡੀ ਸਟਾਰਟ ਹੋ ਜਾਂਦੀ ਹੈ। ਜਿਹੜੀ ਇਹੋ ਜਿਹੀ ਐਡਵਰਟਾਈਜ਼ਮੈਂਟ ਹੈ, ਉਹ 20 ਰੁਪਏ ਦੀ ਬੋਤਲ ਦੇ ਵਿੱਚ ਕੀ ਤੁਹਾਨੂੰ ਐਨਰਜੀ ਮਿਲੇਗੀ?
ਦੇਖੋ ਤੰਜੂ ਸਾਹਿਬ, ਉਹ ਨਾ ਇੱਕ ਜਨਰਲ ਪਬਲਿਕ ਨੂੰ ਕੋਈ ਨਾ ਕੋਈ ਮੈਸੇਜ ਦੇਣ ਲਈ ਕੁਛ ਕਰਦੇ ਰਹਿੰਦੇ ਆ ਅਤੇ ਇਸ ਤਰ੍ਹਾਂ ਦੀ ਕੋਈ ਐਨਰਜੀ ਨਹੀਂ। ਹਾਂ, ਤੁਸੀਂ Energy Drink ਦੀਆਂ ਜਿੰਨੀਆਂ ਵੀ ਐਡਸ ਮੈਂ ਦੇਖੀਆਂ, ਉਹਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਬੂਸਟ ਅਪ ਜਿਹਾ ਕਰਦੇ ਕਿ ਵੀ ਜਿਸ ਤਰ੍ਹਾਂ ਕਿਤੇ ਬਾਡੀ ਦਾ ਇੰਜਨ ਬੂਸਟ ਹੋ ਗਿਆ, ਇਸ ਤਰ੍ਹਾਂ ਦਾ ਕੁਝ ਹੋਣ ਵਾਲਾ ਨਹੀਂ ਹੈ।
ਕਹਿਣ ਦਾ ਮਤਲਬ ਜਿਹੋ ਜਿਹੀ ਉਹਦੀ ਪ੍ਰਮੋਸ਼ਨ ਹੈ, ਜਿਹੋ ਜਿਹੀ ਪ੍ਰਮੋਸ਼ਨ ਆ, ਉਹੋ ਜਿਹਾ ਉਹਦੇ ਵਿੱਚ ਕੁਝ ਨਹੀਂ ਹੈਗਾ।
ਕੁਛ ਨਹੀਂ, ਇੱਦਾਂ ਕੁਛ ਨਹੀਂ ਹੋਣ ਵਾਲਾ ਜੀ ਇੱਦਾਂ ਦਾ।
ਅੱਛਾ, ਫਿਰ ਇਹਦੇ ਵਿੱਚ ਇਹ ਦੱਸੋ ਜੀ, ਅੱਜ ਕੱਲ੍ਹ ਜਿੱਦਾਂ ਆਪਾਂ ਗੱਲ ਕਰ ਰਹੇ ਸੀਗੇ, ਟ੍ਰੈਂਡ ਬਣ ਗਿਆ ਜੀ, ਮੁੰਡੇ ਕੁੜੀਆਂ ਸਭ ਮਤਲਬ ਕਿ Energy Drink ਹੱਥ 'ਚ ਫੜ ਕੇ ਜਾਣਾ, ਪੀਣੀ। ਲੇਕਿਨ ਜੇ ਗੱਲ ਕੀਤੀ ਜਾਵੇ ਕਿ ਇਹਦੇ ਤੁਸੀਂ ਮੋਟਾਪੇ ਦੀ ਵੀ ਗੱਲ ਕਰ ਦਿੱਤੀ ਕਿ ਮੋਟਾਪਾ ਆਉਂਦਾ, ਇੱਕ ਪਾਸੇ ਤਾਂ ਯੂਥ ਚਾਹੁੰਦਾ ਕਿ ਮੈਂ ਫਿੱਟ ਰਵਾਂ, ਦੂਜੇ ਪਾਸੇ ਇਹ ਆਪਣੇ ਆਪ ਇਹ ਚੀਜ਼ ਨੂੰ ਸੱਦਾ ਦੇ ਰਿਹਾ।
ਜੀ, ਉਹ ਫਿਰ ਜੀ ਭਾਜੀ, ਉਹ ਫਿਰ ਨਾ ਫੈਸ਼ਨ ਟਰੈਂਡ ਦਾ ਦੱਸੋ, ਫੈਸ਼ਨ ਟਰੈਂਡ ਹੈਗਾ, ਫਿਰ ਉਹ ਸਟੇਟਸ ਸਿੰਬਲ ਹੈਗਾ। ਅਤੇ ਹੁਣ ਤੁਸੀਂ ਆਪ ਹੀ ਜਾਣਦੇ, ਯੂਥ ਨੂੰ ਤਾਂ ਹੁਣ ਇਸ ਤਰ੍ਹਾਂ ਦੀਆਂ ਚੀਜ਼ਾਂ ਹੀ ਚਾਹੀਦੀਆਂ, ਠੀਕ ਹੈ ਨਾ? ਅਤੇ ਉਹ ਹੁਣ ਕੀ ਕਵਾਂ ਹੁਣ ਵੀ ਸਾਗ ਤੇ ਮੱਕੀ ਦੀ ਰੋਟੀ ਲੈ ਕੇ ਤਾਂ ਨਹੀਂ ਜਾਊਗਾ ਉਹ।
50 ਰੁਪਏ ਦੇ ਕੇ, 100 ਰੁਪਏ ਦੇ ਕੇ, 20 ਰੁਪਏ ਦੇ ਕੇ ਆਪਾਂ ਬਿਮਾਰੀਆਂ ਖਰੀਦ ਰਹੇ ਹਾਂ।
ਹਾਂ, ਬਿਲਕੁਲ।
ਡਾਕਟਰ ਸਾਹਿਬ, ਦੇਖੋ, ਆਪਾਂ ਇਹ ਗੱਲ ਕਰ ਰਹੇ ਸੀ ਕਿ ਯੂਥ ਤਾਂ ਪੀ ਰਿਹਾ ਵਾ। ਮੇਰੇ ਹੱਥ 'ਚ ਇਹ Energy Drink ਫੜੀ ਹੈ, ਉਹਦੇ ਵਿੱਚ ਛੋਟੇ ਬੱਚੇ ਜਿਹੜੇ ਆ, ਮੇਰੇ 14, 15 ਸਾਲ, 18 ਸਾਲ, ਉਹ ਵੀ ਪੀ ਰਹੇ ਆ। ਉਹਨਾਂ ਨੂੰ ਇਹਦੇ ਸਾਈਡ ਇਫੈਕਟ ਨਹੀਂ ਪਤਾ ਕਿ ਕਿੰਨੀ ਏਜ ਤੱਕ ਜਿਹੜੀ ਆਪਾਂ ਨੂੰ ਇਹ ਸ਼ੁਰੂਆਤ ਕਰਨੀ ਚਾਹੀਦੀ ਆ ਜਾਂ ਨਹੀਂ ਚਾਹੀਦੀ।
ਦੇਖੋ ਜੀ ਭਾਜੀ, ਹੁਣ ਇਹਦੇ ਵਿੱਚ ਨਾ ਬੜੀ ਪਹਿਲਾਂ ਸਿਆਣੇ ਨੇ ਗੱਲ ਕਹੀ ਹੈ ਕਿ ਵੀ ਦੱਸਣ ਦੇ ਨਾਲ, ਕਹਿਣ ਦੇ ਨਾਲ ਜਾਂ ਝਿੜਕਣ ਦੇ ਨਾਲ ਬੱਚਿਆਂ 'ਤੇ ਕੋਈ ਅਸਰ ਨਹੀਂ ਹੁੰਦਾ। ਬੱਚੇ ਜੋ ਦੇਖਦੇ ਆ, ਉਸ ਚੀਜ਼ ਨੂੰ ਸਮਝਦੇ ਆ। ਸੋ ਇਸ ਕਰਕੇ ਆਪਾਂ ਨੂੰ ਆਪਣੀ ਹੀ ਐਗਜ਼ਾਮਪਲ ਸੈੱਟ ਕਰਨੀ ਪੈਣੀ ਆ, ਤਾਂ ਜੋ ਬੱਚਿਆਂ ਦੇ ਇਸ ਗੱਲ ਨੂੰ ਆਪਾਂ ਉਹ ਇਸ ਗੱਲ ਨੂੰ ਸਮਝਣ ਔਰ ਦੇਖਣ। ਜਦੋਂ ਆਪਾਂ ਹੀ ਨਹੀਂ ਉਸ ਗੱਲ ਨੂੰ 'ਤੇ ਆਉਂਦੇ ਕਿ ਵੀ ਇਹ ਚੀਜ਼ਾਂ ਨਹੀਂ ਠੀਕ, ਤੇ ਬੱਚਿਆਂ ਨੇ ਆਟੋਮੈਟਿਕਲੀ ਆਪਣੀ ਰੀਸ ਹੀ ਕਰਨੀ ਹੈ।
ਲੇਡੀਜ਼ ਵੀ ਪੀ ਰਹੀਆਂ ਵਾ, ਜਿਹੜੀ ਯੂਥ ਲੇਡੀ ਹੈ ਉਹ ਵੀ ਪੀ ਰਹੀ ਆ। ਕਈ ਵਾਰ ਕੋਈ ਲੇਡੀ ਆਪਾਂ ਕਹਿੰਦੇ ਕਿ ਪ੍ਰੈਗਨੈਂਸੀ ਵਗੈਰਾ ਹੁੰਦੀ ਹੈ ਤੇ ਉਹਨਾਂ ਵਾਸਤੇ ਕੋਈ ਇਹਦੇ ਸਾਈਡ ਇਫੈਕਟ ਜਾਂ ਕੁਛ?
ਇਹਨਾਂ ਦੇ ਸਾਈਡ ਇਫੈਕਟ ਉਹੀ ਜੋ ਆਪਾਂ ਪਹਿਲਾਂ ਕਰਦੇ ਆ ਕਿ ਵੀ ਅਗਰ ਓਬੈਸਿਟੀ ਆਉਂਦੀ ਹੈ ਤੇ ਸ਼ੂਗਰ ਬੀਪੀ ਵਾਲੇ ਕਰਦੇ ਹੋ ਸਕਦੇ ਆ। ਸ਼ੂਗਰ ਬੀਪੀ ਤੇ ਅੱਗੇ ਹੀ ਪਹਿਲਾਂ ਹੀ ਬੜੀਆਂ ਲੇਡੀਜ਼ ਪ੍ਰੋਨ ਹੁੰਦੀਆਂ ਪ੍ਰੈਗਨੈਂਸੀ ਦੇ ਦੌਰਾਨ, ਇਸ ਕਰਕੇ ਉਹਨਾਂ ਨੂੰ ਮੈਕਸੀਮਲੀ ਅਵੋਇਡ ਕਰਨਾ ਚਾਹੀਦਾ। ਬਾਕੀ ਇਹਦੇ ਟੈਰਾਟੋਜੈਨਿਕ ਇਫੈਕਟ ਹੁੰਦੇ ਵੀ ਉਸ ਖਾਣ ਦੇ ਨਾਲ ਕੋਈ ਬੱਚੇ ਦੇ ਉਹ ਅਬਨੋਰਮੈਲਿਟੀ ਨਹੀਂ ਆਈ ਸੀ, ਉਹ ਅਜੇ ਕੋਈ ਸਟੱਡੀ ਨਹੀਂ ਆਈ।
ਡਾਕਟਰ ਸਾਹਿਬ, ਚਾਹ ਦੀ ਗੱਲ ਕਰਦੇ ਆਪਾਂ, ਕੌਫੀ ਦੀ ਗੱਲ ਕਰਦੇ ਆਪਾਂ ਔਰ Energy Drink ਦੀ। ਕੈਫੀਨ ਦੀ ਮਾਤਰਾ, ਮਤਲਬ ਸਭ ਤੋਂ ਪਹਿਲਾਂ ਸਿੰਪਲ ਵੇ 'ਚ ਆਪਾਂ ਦੱਸਣਾ ਜੀ ਕਿ ਕਿੰਨੀ ਕੈਫੀਨ ਦੀ ਮਾਤਰਾ ਇਹਦੇ ਵਿੱਚ ਜਿਹੜੀ ਹੁੰਦੀ ਹੈ ਤਿੰਨਾਂ ਦੇ ਵਿੱਚ।
ਜਗਜੀਤ ਭਾਜੀ, ਦੇਖੋ ਇੱਦਾਂ ਕਿ ਚਾਹ ਅਤੇ ਕੌਫੀ ਦੋਨਾਂ 'ਚ ਹੀ ਕੈਫੀਨ ਹੁੰਦੀ ਆ, ਅਤੇ ਬਾਕੀ ਮਾਤਰਾ ਦੀ ਗੱਲ ਹੈ ਕਿ ਵੀ ਇਹ ਡਿਪੈਂਡ ਵੀ ਕਰਦਾ ਵਾ ਆਪਾਂ ਕਿਸ ਤਰੀਕੇ ਨਾਲ ਉਹਨੂੰ ਤਿਆਰ ਕੀਤਾ। ਤੇ ਜਿੱਦਾਂ ਕਿ ਹੁਣ ਬਲੈਕ ਕੌਫੀ ਆ। ਬਲੈਕ ਕੌਫੀ ਦੇ ਵਿੱਚ ਕੈਫੀਨ ਦੀ ਮਾਤਰਾ 50 ਤੱਕ ਜਾ ਸਕਦੀ ਹੈ, ਸਿੰਪਲ ਦੇ ਵਿੱਚ ਉਹ 40 ਤੱਕ ਰਹਿ ਸਕਦੀ ਹੈ ਜਾਂ 35 ਤੱਕ ਵੀ ਰਹਿ ਸਕਦੀ ਹੈ। ਮੈਂ ਇੱਕ ਕੱਪ ਦੀ ਗੱਲ ਕਰ ਰਿਹਾ ਜੀ, ਜਿਹੜਾ ਆਪਾਂ ਨੋਰਮਲ ਪੀਂਦੇ ਹਾਂ, 200 ਤੋਂ 250 ਤੱਕ ਦੇ ਜਿਹੜੇ ਹੁੰਦੇ ਆ, ਜਿਹੜੇ ਕੱਪ ਲਈਏ, ਮੱਗ ਲਾ ਸਕਦੇ ਹਾਂ। ਅਤੇ ਇਸ ਤਰ੍ਹਾਂ ਹੀ ਜਿਹੜੀ ਕੌਫੀ ਆ, ਕੌਫੀ ਦੇ ਵਿੱਚ ਥੋੜ੍ਹਾ ਹਾਇਰ ਵੈਲਿਊਜ਼ ਹੁੰਦੀਆਂ, 80 ਤੋਂ ਲੈ ਕੇ 80, 90, ਈਵਨ 100 ਤੱਕ ਵੀ ਚੱਲ ਜਾਂਦੀਆਂ। ਜਿਹੜੇ ਉਹ ਬਰਿਊ ਮਾਸਟਰਸ ਵਗੈਰਾ ਨਹੀਂ ਇਹ ਕੁਛ ਹੈਗੇ, ਕੌਫੀ ਕਿਹੜੇ ਆ, ਇੱਕ ਐਡ ਆਪਣੀ ਕੌਫੀ ਦੀ ਐਡ ਆਉਂਦੀ ਹੁੰਦੀ ਆ, ਬੜੀ ਕੋਸਟਲੀ ਜਿਹੀ ਹੁੰਦੀ ਕੁਛ ਹੈ ਨਾ, ਉਹ 'ਚ 100 ਤੱਕ ਵੀ ਚਲੇ ਜਾਂਦੇ ਆ। ਬਟ ਕੱਪ ਤੁਸੀਂ ਕਿੰਨੇ ਇੱਕ ਕੱਪ ਪੀਂਦੇ ਹੋਣੇ ਆ, ਦੋ ਪੀਂਦੇ ਹੋਣੇ ਆ, ਲੇਕਿਨ ਇਹ ਬੜੀ ਸਾਲਾਂ ਤੋਂ ਚੱਲਿਆ ਆ ਰਿਹਾ ਔਰ ਐਸਾ ਕਿਸੇ ਵੀ ਸਟੱਡੀ 'ਚ ਤਾਂ ਨਹੀਂ ਕਦੇ ਵੀ ਸ਼ੋਅ ਹੋਇਆ ਵੀ ਇਹਨੇ ਆਹ ਨੁਕਸਾਨ ਕਰਤਾ, ਇਹਨੇ ਆਹ ਕਰਤਾ। ਲੇਕਿਨ Energy Drink ਦੀ ਜਿਹੜੀ ਆਪਾਂ ਗੱਲ ਕਰੀਏ, ਇਹ ਆਪਾਂ ਕਰ ਰਹੇ ਹਾਂ ਕਿ ਵੀ ਇਹਦੇ ਵਿੱਚ ਤਾਂ ਇੱਕੋ ਹੀ ਜਿਹੜੀ ਹੈ 200-250 ml ਵਾਲੀ 'ਚ ਸਟਾਰਟਿੰਗ ਤੋਂ ਹੀ 100 ਹੈ। ਔਰ ਇਹਦੇ ਵਿੱਚ ਕਈ, ਮੈਂ ਹੁਣ ਕਿਸੇ ਦਾ ਨਾਮ ਨਹੀਂ ਲੈ ਸਕਦਾ, ਕਈਆਂ ਵਿੱਚ ਤਾਂ 200 ਵੀ ਹੈ, 250 ਵੀ ਹੈ, ਈਵਨ 400 ਤੱਕ ਵੀ ਕੋਈ ਕਲੇਮ ਕਰਦੇ ਆ। ਔਰ ਇੱਕ ਹੋਰ ਮੈਨੂੰ ਗੱਲਾਂ ਕਰਦੇ ਕਰਦੇ ਹੋਰ ਵੀ ਆਇਆ ਕਿ ਕੁਛ Energy Drink ਦੇ ਵਿੱਚ ਉਹਨਾਂ ਨੇ ਸਿਰਫ ਕੈਫੀਨ ਅਤੇ ਟੌਰਿਨ ਹੀ ਭਰਤੀ ਆ ਔਰ ਸ਼ੂਗਰ ਦੀ ਜਗ੍ਹਾ 'ਤੇ ਉਹਨਾਂ ਨੇ ਆਰਟੀਫਿਸ਼ਅਲ ਸੌਫਟਨਰ ਐਡ ਕਰ ਦਿੱਤੇ ਆ। ਅਤੇ ਇਹ ਪੁਆਇੰਟ ਨੂੰ ਵੀ ਦੇਖਣਾ, ਲੇਕਿਨ ਉਹ ਟੋਟਲੀ ਨਸ਼ਾ ਹੀ ਹੋ ਗਿਆ ਇੱਕ ਤਰੀਕੇ ਦੇ ਨਾਲ ਔਰ ਜਿਹਦਾ ਕੋਈ ਬਹੁਤ ਨੁਕਸਾਨ।
ਦੇਖੋ, ਜਿਵੇਂ ਆਪਾਂ ਗੱਲ ਕੀਤੀ ਪਹਿਲਾਂ ਕਿ ਇਹਦੇ ਨਾਲ ਮੋਟਾਪਾ ਆਉਂਦਾ, ਯੂਥ ਜਿਹੜਾ ਸਾਡਾ ਮੁੰਡੇ ਜਾਂ ਕੁੜੀਆਂ ਨੇ, ਉਹ Energy Drink ਵੀ ਲੈਂਦੇ ਆ, ਜਿਮ ਵੀ ਜਾਂਦੇ ਆ, ਉਹ ਜਿਮ ਤੋਂ ਬਾਅਦ ਇੱਕ ਪ੍ਰੋਟੀਨ ਵੀ ਲੈਂਦੇ ਆ, ਉਹ ਕਿੰਨੀ ਕੁ ਜ਼ਰੂਰੀ ਹੈ?
ਅੱਛਾ, ਪ੍ਰੋਟੀਨ ਦੇ ਬਾਰੇ ਆਪਾਂ ਗੱਲ ਕਰੀਏ ਤਾਂ ਦੇਖੋ, ਜਿੱਦਾਂ ਮੈਂ ਸ਼ੁਰੂ 'ਚ ਗੱਲ ਕੀਤੀ ਸੀ, carbohydrate, fat, protein, mineral, vitamin ਸਾਰੇ ਚਾਹੀਦੇ ਆ। ਪ੍ਰੋਟੀਨ ਹੈਗਾ ਆਪਣਾ ਬਿਲਡਿੰਗ ਬਲਾਕ ਆਫ the body. ਜਿੰਨਾ ਵੀ ਸਰੀਰ 'ਚ ਟੁੱਟ ਭੱਜ ਹੋ ਰਹੀ ਹੈ, ਉਹ ਪ੍ਰੋਟੀਨ ਨੇ ਹੀ ਬਣਾਉਣੀ ਹੈ। ਹੁਣ ਜਿਮ ਜਾ ਰਹੇ ਆ ਤੇ ਨੈਚੁਰਲੀ ਸੈੱਲ ਟੁੱਟਣਗੇ, ਮਸਲਸ ਨਵੇਂ ਬਣਨੇ ਆ, ਪੁਰਾਣੇ ਟੁੱਟਣਗੇ ਤੇ ਨਵੇਂ ਬਣਨਗੇ, ਤੇ ਉਹਦੇ ਲਈ ਪ੍ਰੋਟੀਨ ਚਾਹੀਦੀ ਹੈ। ਲੇਕਿਨ ਇੱਕ ਡੇਲੀ ਜਿਹੜੀ ਪ੍ਰੋਟੀਨ ਆ, ਉਹ ਕੈਲਕੂਲੇਸ਼ਨ ਦਾ 0.8 ਤੋਂ ਲੈ ਕੇ 1 ਗ੍ਰਾਮ ਪਰ kg body weight। ਮਤਲਬ ਜੇ 50 ਕਿਲੋ ਦਾ, 60 ਕਿਲੋ ਦਾ ਬੰਦਾ ਤੇ 60 ਕੁ ਗ੍ਰਾਮ ਬਹੁਤ ਆ ਉਹਦੇ ਵਾਸਤੇ। ਤੇ ਲੇਕਿਨ ਜੇ ਜ਼ਿਆਦਾ ਬਿਲਡਿੰਗ ਜਾ ਰਿਹਾ ਹੈ, ਉਹਦੀ ਬਾਡੀ, ਉਹਦੀ ਮਸਕੂਲਰ ਮੈਨ ਹੈ, ਲੇਡੀ ਹੈ, ਬੱਚਾ ਹੈ, ਉਹ ਸਾਰੀਆਂ ਦੀਆਂ ਆਪਣਾ ਆਪਣੀਆਂ ਹੁੰਦੀਆਂ। ਐਵਰੇਜ ਹੀ ਆਪਾਂ ਗੱਲ ਕਰਦੇ ਹਾਂ ਵੀ ਉਹਦੇ ਹਿਸਾਬ ਨਾਲ ਦੇਖ ਲਓ ਤੁਸੀਂ, ਇੰਨੀ ਕੁ ਐਵਰੇਜ 1 ਗ੍ਰਾਮ ਮੰਨ ਕੇ ਚੱਲ ਜਾਂਦੇ ਆਪਾਂ ਸੌਖਾ ਕਰਨ ਦੇ ਲਈ। ਤੇ ਤੁਸੀਂ ਹਾਰਡਲੀ ਜਿਹੜੀ ਹੈ 60 ਕੁ ਗ੍ਰਾਮ ਤੁਹਾਨੂੰ ਚਾਹੀਦੀ ਹੈ ਸਿੰਪਲ ਵਾਸਤੇ ਤਾਂ, ਬਾਕੀ ਬਾਡੀ ਬਿਲਡਿੰਗ ਲਈ ਜ਼ਿਆਦਾ। ਹੁਣ ਤੁਸੀਂ ਦੇਖੋ, ਜਿਹੜੀ ਪ੍ਰੋਟੀਨ ਪਾਊਡਰ ਆ, ਹੁਣ ਬਣੇ ਕਾਹਦੇ ਆ, ਕੁਛ ਨੂੰ ਕੋਈ ਨਹੀਂ ਜ਼ਿਆਦਾ ਪਤਾ, ਲਿਖਿਆ ਪਤਾ ਨਹੀਂ ਕੈਮੀਕਲ ਹੀ ਪਾਏ ਆ। ਪ੍ਰੋਟੀਨ ਜਦੋਂ ਆਪਾਂ ਨੂੰ ਪ੍ਰੋਟੀਨ, ਦਾਲਾਂ 'ਚ ਪ੍ਰੋਟੀਨ ਆ, ਦੁੱਧ 'ਚ ਪ੍ਰੋਟੀਨ ਆ, ਆਪਣੀਆਂ ਪਨੀਰ 'ਚ ਪ੍ਰੋਟੀਨ ਆ, ਫਿਰ ਆਪਾਂ ਨੋਨ ਵੈਜ ਆ, ਐਗ ਆ, ਆਪਣਾ ਚਿਕਨ ਆ, ਹੋਰ ਸਾਰੀਆਂ ਸਾਰਿਆਂ 'ਚ ਪ੍ਰੋਟੀਨ। ਅਗਰ ਇੰਨੀ ਨੈਚੁਰਲ ਪ੍ਰੋਟੀਨ ਆਪਾਂ ਨੂੰ ਪਰਮਾਤਮਾ ਨੇ ਦਿੱਤੀ ਆ ਤੇ ਆਰਟੀਫਿਸ਼ਲ ਉਹਨਾਂ ਚੀਜ਼ਾਂ ਦੀ ਕੀ ਲੋੜ ਆ? ਫਿਰ ਕਈ ਲੋਕੀ ਹੁਣ ਸਮਝਦੇ ਆ ਜੀ, ਡਾਕਟਰ ਸਾਹਿਬ ਤਾਕਤ ਦੀ ਦਵਾਈ ਦੇ ਦਿਓ, ਤਾਕਤ ਦੀ ਦਵਾਈ ਦੇ ਦਿਓ। ਮੈਨੂੰ ਸਮਝ ਨਹੀਂ ਆਉਂਦੀ ਵੀ ਤਾਕਤ ਦੀ ਦਵਾਈ, ਅਗਰ ਕੈਪਸੂਲਾਂ 'ਚ ਤਾਕਤ ਦੀ ਦਵਾਈ ਹੁੰਦੀ ਤਾਂ ਬਾਕੀਆਂ ਚੀਜ਼ਾਂ ਦੀ ਕੀ ਲੋੜ ਸੀ? ਫਿਰ ਤਾਕਤ ਦੇ ਕੈਪਸੂਲ ਹੀ ਖਾ ਲੈਂਦੇ ਰੋਜ਼। ਇਸ ਤਰ੍ਹਾਂ ਹੀ Energy Drink ਆ, ਇਸ ਤਰ੍ਹਾਂ ਹੀ ਇਹ ਆਪਣੇ ਜਿਹੜੇ ਆ ਪ੍ਰੋਟੀਨ ਪਾਊਡਰ ਦੀ ਤੁਸੀਂ ਗੱਲ ਕੀਤੀ, ਇਹ ਸਾਰੀਆਂ ਚੀਜ਼ਾਂ ਇੱਕ ਮਾਰਕੀਟਿੰਗ ਸਟੰਟਸ ਬਣ ਗਏ ਆ। ਇਹਨਾਂ ਨਾਲ ਨੁਕਸਾਨ ਜ਼ਿਆਦਾ ਤੇ ਫਾਇਦੇ ਕੋਈ ਖਾਸ ਨਹੀਂ।
ਚਲੋ, ਅੱਜ ਆਪਾਂ Energy Drink ਤੇ ਗੱਲ ਕਰਦੇ ਆ, ਪ੍ਰੋਟੀਨ ਤੇ ਆਪਾਂ ਅਗਲੀ ਵਾਰ ਪੂਰੀ ਬਰੀਫ ਦੇ ਨਾਲ ਕਰਾਂਗੇ ਗੱਲ।
ਜੀ, ਡੈਫੀਨੇਟਲੀ।
ਪੂਰੀ ਡਿਟੇਲ ਦੇ ਨਾਲ।
ਜੀ। ਤੇ ਉਹਦੇ ਵਿੱਚ ਮੈਂ ਇੱਕ ਦੱਸਦਾ ਤੁਹਾਨੂੰ ਹੋਰ ਵੀ, ਜਦੋਂ ਆਪਾਂ ਕਰਾਂਗੇ ਉਹਦੇ ਚ ਪਰ ਕੀਟੋ ਡਾਈਟ ਕੀ ਹੁੰਦੀ ਆ, ਵੇ ਪ੍ਰੋਟੀਨਸ ਕੀ ਹੁੰਦੀਆਂ, ਸਿੰਪਲ ਪ੍ਰੋਟੀਨਸ ਕਿੱਦਾਂ ਹੈ। ਫਿਰ ਇੱਕ ਹੁਣੀ ਆਪਾਂ ਗੱਲ ਕਰ ਰਹੇ ਸੀਗੇ ਇੱਕ ਪ੍ਰੋਟੀਨ ਆਪਣਾ
ਜਿਵੇਂ ਆਪਾਂ ਸ਼ੂਗਰ ਦੀ ਗੱਲ ਕਰ ਲੈਂਦੇ ਹਾਂ।
ਜੀ ਜੀ
ਕੈਲਰੀਜ਼ ਪੂਰੀਆਂ ਕਰਨੀਆਂ ਹੁੰਦੀਆਂ, ਘਟਾਉਣੀਆਂ ਹੁੰਦੀਆਂ, ਵਧਾਉਣੀਆਂ ਹੁੰਦੀਆਂ।
ਜੀ ਜੀ
ਸ਼ੂਗਰ, ਉਹਦੇ ਬਾਰੇ ਕੀ ਕਹੋਗੇ, ਜਿਹੜੀ Energy Drink ਜਾਂ ਦੂਜੀ ਚੀਜ਼ਾਂ ਬਾਰੇ?
ਦੇਖੋ ਤੰਜੂ ਸਾਹਿਬ, ਵੀ ਇੱਦਾਂ ਹੈ ਕਿ ਵੀ ਡੇਲੀ ਜਿਹੜੀ ਨਾ ਅਗਰ ਸਿਰਫ ਕੈਲਰੀਜ਼ ਦੀ ਇਨਟੇਕ ਕਰੀਏ ਆਪਾਂ, depending on the age factor, gender, ਇਹ ਸਾਰੀਆਂ ਚੀਜ਼ਾਂ ਤੇ ਹੈ। ਬਟ ਉਹਨੂੰ ਆਪਾਂ ਟੌਪਿਕ ਨੂੰ ਬੜੀ ਸਿੰਪਲੀਫਾਈ ਕਰਨ ਦੇ ਲਈ ਮੈਂ ਕਹਿਣਾ ਚਾਹੂੰਗਾ ਕਿ ਵੀ ਇੱਕ ਲੇਡੀ ਦੇ ਲਈ 2500 ਲੈ ਕੇ, 2000 ਤੋਂ ਲੈ ਕੇ 2500 ਕੈਲਰੀਜ਼ ਸਫੀਸ਼ੀਐਂਟ ਹੁੰਦੀ ਇੱਕ ਦਿਨ ਦੀਆਂ।
ਦਿਨ ਦੀਆਂ।
ਤੇ ਹਾਂਜੀ, ਤੇ ਜੈਂਟਸ ਦੇ ਲਈ ਔਰ ਇਵਨ ਇਹਦੇ ਵਿੱਚ ਸਾਰੇ ਯੰਗ ਕਿਡਸ ਵੀ ਸਾਰੇ ਇਨਵੋਲਵਡ ਹੈਗੇ, 16, 17, 18 ਸਾਲ ਵਾਲੇ ਵੀ, ਉਹਨਾਂ ਵਾਸਤੇ ਵੀ ਤਕਰੀਬਨ ਜਿਹੜੀਆਂ 2500 ਤੋਂ ਲੈ ਕੇ 3000 ਕੈਲਰੀਜ਼ ਜਿਹੜੀਆਂ ਉਹ ਸਫੀਸ਼ੀਐਂਟ ਆ। ਨਾਰਮਲ ਜਿਹੜਾ ਬੰਦਾ ਨਾਰਮਲ ਜਿਹਾ ਕੁਛ ਕੰਮ ਕਰ ਰਿਹਾ, ਮੈਂ ਐਥਲੀਟਸ ਦੀ ਗੱਲ ਨਹੀਂ ਕਰ ਰਿਹਾ, ਮੈਂ ਕਿਸੇ ਬਾਡੀ ਬਿਲਡਰ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਨਾਰਮਲ ਜਾਂ ਜਿਹੜੇ ਨਾਰਮਲ ਆਫਿਸ ਟੂ ਆਫਿਸ ਕੰਮ ਕਰ ਰਹੇ ਆਪਾਂ, ਨਾਰਮਲ ਸਟਾਈਲ ਲਾਈਫ ਸਟਾਈਲ 'ਚ ਆ। ਸੋ ਹੁਣ ਅਗਰ ਆਪਾਂ ਕਰੀਏ ਕਿ ਵੀ 2000 ਤੋਂ 2500 ਹੈਗੀਆਂ ਫੀਮੇਲਸ ਦੀਆਂ ਤੇ 2500 ਤੋਂ 3000 ਉਧਰ ਹੈ ਜੈਂਟਸ ਦੀ, ਹੈ ਨਾ? ਤੇ ਉਹ ਜੇਕਰ ਆਪਾਂ ਟੋਟਲ ਮੰਨ ਲਾਈਏ ਕਿ ਜੇ ਆਪਾਂ ਇੱਕ Energy Drink ਲੈ ਲਿਆ, ਉਹਦੇ ਵਿੱਚ 60 ਗ੍ਰਾਮ ਆ, ਕੈਲਕੂਲੇਸ਼ਨ ਕਹਿੰਦੀਆਂ ਵੀ 1 ਗ੍ਰਾਮ 'ਚ 4 ਆ ਕੈਲਰੀ, 60 ਗ੍ਰਾਮ ਇੰਟੂ 4 ਲਾ ਲਓ ਤੁਸੀਂ, 2400।
2400।
ਇੱਕ ਨੇ ਹੀ ਤੁਹਾਡੀਆਂ 2400 ਕੈਲਰੀਆਂ ਪੂਰੀਆਂ ਕਰਤੀਆਂ ਸਾਰੇ ਦਿਨ ਦੀਆਂ।
ਮਤਲਬ ਇਹ ਹੋ ਗਿਆ ਨਾ ਕਿ ਤੁਸੀਂ ਦਿਨ ਦੇ ਵਿੱਚ ਹੋਰ ਬੜਾ ਕੁਝ ਖਾਣਾ, ਉਹਦੇ ਵਿੱਚ ਵੀ ਕੈਲਰੀਜ਼ ਹੋਣਗੀਆਂ।
ਜੀ ਬਿਲਕੁਲ। ਜੀ ਜੀ।
ਕੋਈ ਹੁਣ ਆਮ ਆਪਾਂ ਦੇਖਦੇ ਹਾਂ ਜੀ ਕਿ ਮੁੰਡੇ ਕੁੜੀਆਂ ਜਿਹੜੇ ਆ ਫਾਸਟ ਫੂਡ, ਪੀਜ਼ਾ ਐਰਾ ਵਗੈਰਾ ਹਰੇਕ ਚੀਜ਼ ਖਾਈ ਜਾਣੀ।
ਜੀ ਜੀ
ਤਾਂ ਉਹ ਫਿਰ ਤਾਂ ਬਹੁਤ ਓਵਰ ਹੋ ਗਿਆ ਕੰਮ।
ਇਹ ਸਾਰਾ ਕੁਝ ਹੀ ਇਹੀ ਤਾਂ ਓਬੈਸਿਟੀ ਦਾ ਕਾਰਨ ਹੈ ਕਿ ਜਦੋਂ ਆਪਾਂ ਲੋੜ ਤੋਂ ਵੱਧ ਕੈਲਰੀਜ਼ ਦੀ ਜਿਹੜੀ ਉਹਨੂੰ ਵਧਾਈ ਜਾ ਰਹੇ, ਖਾਈ ਜਾ ਰਹੇ ਆ, ਤੇ ਉਹਨਾਂ ਨੇ ਬਾਡੀ ਵਿੱਚ ਫੈਟ ਕਨਵਰਟ ਹੋ ਕੇ ਹੀ ਤਾਂ ਓਬੇਸਿਟੀ ਕਰਨੀ ਹੈ। ਇਹੀ ਤਾਂ ਆਪਾਂ ਗੱਲ ਕਰ ਰਹੇ ਹਾਂ ਕਿ ਵੀ ਇਹਦੇ ਨਾਲ ਕੈਲਰੀ ਓਵਰ ਇਨਟੇਕ ਤੁਹਾਡਾ ਹੋ ਰਿਹਾ।
ਇਹ ਡਾਕਟਰ ਸਾਹਿਬ, ਆਪਾਂ ਚਾਹ ਬਣਾਉਂਦੇ ਹਾਂ, ਆਪਾਂ ਕੌਫੀ ਬਣਾਉਂਦੇ ਹਾਂ, ਉਹਦੀ ਇੱਕ ਲਾਈਫ ਆ ਕੁਛ ਮਿਸਲ ਅੱਧੇ ਪੌਣੇ ਘੰਟੇ ਬਾਅਦ ਉਹ ਪੀਣ ਵਾਲੀ ਨਹੀਂ ਹੁੰਦੀ।
ਜੀ ਬਿਲਕੁਲ।
Energy Drink ਦੀ ਲਾਈਫ ਬਹੁਤ ਲੰਬੀ ਹੁੰਦੀ ਹੈ।
ਹਾਂਜੀ, ਦੇਖੋ ਇੱਦਾਂ ਕਿ ਜਗਦੀਪ ਭਾਜੀ ਕਿ ਕੋਈ ਵੀ ਜਿਹੜਾ ਮਾਰਕੀਟਿੰਗ ਵਿੱਚ ਸਮਾਨ ਆਉਣਾ ਤੇ ਉਹਨਾਂ ਦਾ ਸਭ ਤੋਂ ਪਹਿਲਾਂ ਹੀ ਇਹ ਹੁੰਦਾ ਕਿ ਇਹਦੀ ਲਾਈਫ ਨੂੰ ਵਧਾਇਆ ਜਾਏ, ਤੇ ਇਸ ਕਰਕੇ ਉਹਦੇ ਵਿੱਚ ਬਹੁਤ ਤਰ੍ਹਾਂ ਦੇ ਕੈਮੀਕਲਸ, ਜਿਹਨੂੰ ਪ੍ਰੀਜ਼ਰਵੇਟਿਵਸ ਕਹਿੰਦੇ ਆ, ਉਹ ਪਾਏ ਜਾਂਦੇ ਆ ਤਾਂ ਜੋ ਇਹਦੀ ਲਾਈਫ ਨੂੰ ਵਧਾਇਆ ਜਾਏ। ਤੇ ਦੂਸਰੇ ਪਾਸੇ ਇਹ ਹੈ ਕਿ ਵੀ ਹੁਣ ਇਹਦੇ ਵਿੱਚ ਕਾਫੀ ਤਰ੍ਹਾਂ ਦੇ ਡਾਟੇ ਆ, ਅਮਾਊਂਟਸ ਦੇ ਬਾਰੇ ਵੀ ਕਿੰਨੀ ਕੁ ਅਮਾਊਂਟ ਪਰਮਿਸਿਵ ਆ। ਬਹੁਤ ਸਰਚ ਤੋਂ ਬਾਅਦ ਹੀ ਇਹਨਾਂ ਨੂੰ ਅਲਾਓ ਕੀਤਾ ਜਾਂਦਾ ਵਿੱਚ ਪਾਉਣਾ। ਬਟ ਮੋਟਾ ਮੋਟਾ ਤੌਰ 'ਤੇ ਜੇ ਆਪਾਂ ਜ਼ਿਆਦਾ ਯੂਜ਼ ਕਰ ਰਹੇ ਹਾਂ Energy Drink ਜਾਂ ਕੋਈ ਵੀ ਪ੍ਰੀਜ਼ਰਵੇਟਿਵ ਵਾਲੀ ਚੀਜ਼, ਅਲਟੀਮੇਟਲੀ ਟੋਟਲ ਬਰਡਨ ਜਿਹੜਾ ਬਾਡੀ 'ਤੇ ਪੈ ਰਿਹਾ ਉਹ ਕੈਮੀਕਲਸ ਦਾ ਹੀ ਪੈ ਰਿਹਾ। ਔਰ ਮੈਂ ਸਮਝਦਾ ਕਿ ਵੀ ਹੁਣ ਜਿੰਨਾ ਜ਼ਿਆਦਾ ਇਹਨੂੰ ਲੈ ਰਹੇ ਹਾਂ ਆਪਾਂ, ਕਿਤੇ ਨਾ ਕਿਤੇ ਇਹ ਕੈਂਸਰ ਵਾਲੇ ਪਾਸੇ ਵੀ ਗੱਲ ਜਾਊਗੀ।
ਕੈਂਸਰ ਦਾ ਕਾਰਨ ਵੀ ਬਣ
ਕੈਂਸਰ ਦੇ ਕਾਰਨ ਪਾਸੇ ਵੀ ਜਾਊਗਾ, ਕਿਉਂਕਿ ਇਹਦੀਆਂ ਅਲੱਗ-ਅਲੱਗ ਰੇਸ਼ੋਜ਼ ਹੈਗੀਆਂ, ਕਿੰਨੀ ਅਮਾਊਂਟ 'ਚ ਕਿੰਨਾ ਕਰਦਾ ਹੈ, ਕੋਈ ਇੰਨਾ ਕੌਣ ਪੜ੍ਹਦਾ ਵੀ ਕਿੰਨੀ ਅਮਾਊਂਟ 'ਚ ਕਿੰਨਾ ਕੀ ਹੋਣਾ। ਲੇਕਿਨ ਮੇਰਾ ਇਹ ਮੰਨਣਾ ਕਿ ਵੀ ਜਿੰਨੀ ਜ਼ਿਆਦਾ ਮਾਤਰਾ 'ਚ ਪ੍ਰਜ਼ਰਵੇਟਿਵ ਵਾਲੇ ਪ੍ਰੋਡਕਟ ਲਓਗੇ, ਉਹਦੇ ਨਾਲ ਇਹ ਚੀਜ਼ਾਂ ਕੈਂਸਰ ਵਰਗੀਆਂ ਹੋਣ ਦੇ ਚਾਂਸਸ ਵੱਧਦੇ ਹੈਗੇ ਆ। ਤੇ ਇਹ ਲਈ ਇਸ ਕਰਕੇ ਬੈਟਰ ਹੈ ਕਿ ਵੀ ਆਪਾਂ ਜਿਹੜੀਆਂ ਨੈਚੁਰਲ ਚੀਜ਼ਾਂ ਆ, ਜਿੱਦਾਂ ਕਿ ਆਪਣੇ ਘਰ ਦੀ ਲੱਸੀ ਹੋਵੇ, ਸ਼ਿਕੰਜਵੀ ਬਣਾ ਸਕਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਕੋਕੋਨਟ ਵਾਟਰ ਪੀ ਸਕਦੇ ਹਾਂ।
ਘਰ ਦੀ ਲੱਸੀ ਹੋਵੇ, ਦੁੱਧ ਹੋਵੇ।
ਠੀਕ ਹੈ ਜੀ। ਫਿਰ ਆਪਣੇ ਸਿੰਪਲ ਜਿਹੜੇ ਆਪਣੇ ਆਪਣੇ ਜਿਹੜੇ ਆ ਫਰੂਟਸ ਦੇ ਜੂਸਿਸ ਹੈਗੇ ਆ, they are full of energy and vitamins.
ਸੋ ਇਸ ਕਰਕੇ
ਦੇਖੋ, ਜਿਹੜੇ ਆਪਣੇ ਬਜ਼ੁਰਗ ਆ, ਉਹ ਤਾਂ ਹੀ ਆਪਾਂ ਨੂੰ ਕਹਿੰਦੇ ਆ ਕਿ ਘਰ ਦੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਵਾ ਕਿ, ਲੇਕਿਨ ਅਸੀਂ ਉਹ ਮਤਲਬ ਜੋ ਐਡਵਰਟਾਈਜ਼ਮੈਂਟ ਦੇਖ ਲੈਂਦੇ ਆ ਜਾਂ ਮਤਲਬ ਜੋ ਅਸੀਂ ਦੇਖ ਲਿਆ ਸੋਸ਼ਲ ਮੀਡੀਆ ਉੱਪਰ, ਅਸੀਂ ਉੱਧਰਲੀ ਸਾਈਡ ਨੂੰ ਪ੍ਰਮੋਟ ਹੋਈ ਜਾ ਰਹੇ ਹਾਂ। ਦੂਜੇ ਪਾਸੇ ਜੇ ਆਪਾਂ ਗੱਲ ਕੀਤੀ ਜਾਵੇ ਕਿ ਚਲੋ ਇਸ ਚੀਜ਼ ਨੂੰ ਪ੍ਰਮੋਟ ਕੀਤਾ, ਅਸੀਂ ਪੀਣ ਲੱਗ ਪਏ। ਇਸ ਤੋਂ ਇਲਾਵਾ ਸਾਨੂੰ ਇਹ ਵੀ ਕਿਹਾ ਜਾਂਦਾ ਤੁਸੀਂ ਸਾਈਕਲਿੰਗ ਕਰੋ, ਤੁਸੀਂ ਐਕਸਰਸਾਈਜ਼ ਕਰੋ, ਅਸੀਂ ਉਸ ਪਾਸੇ ਤਾਂ ਲੱਗਦੇ ਨਹੀਂ।
ਦੇਖੋ, ਇੱਦਾਂ ਹੈ ਕਿ ਵੀ ਜਿਹੜੇ ਕੰਮ ਔਖੇ ਹੁੰਦੇ ਨਾ, ਉਹਦੇ ਵੱਲ ਕੋਈ ਵੀ ਨਹੀਂ ਜਾਂਦਾ। ਸਭ ਕੰਮ ਸੌਖੇ ਵੱਲ ਨੂੰ ਭੱਜਦੇ। ਇਹ ਇੱਕ ਹਿਊਮਨ ਮੈਂਟੈਲਿਟੀ ਆ। ਤੁਹਾਨੂੰ ਪਤਾ ਵੀ ਇੱਕ ਚੀਜ਼ ਮਿਲ ਗਈ, ਠੀਕ ਆ। ਇਹ ਇੱਕ ਹਿਊਮਨ ਮੈਂਟੈਲਿਟੀ, ਹਮੇਸ਼ਾ ਉਹਨੇ ਸੌਖੇ ਵੱਲ ਨੂੰ ਭੱਜਣਾ।
ਦੇਖੋ, ਕਾਫੀ ਗੱਲਾਂ ਜਿਹੜੀਆਂ ਆਪਾਂ ਕਹਿ ਲਈਏ ਕਿ Energy Drink ਦੇ ਜਿਹੜਾ ਆਪਾਂ ਫਾਇਦੇ ਹੈ ਨਾ, ਉਹ ਤਾਂ ਬਹੁਤ ਘੱਟ ਨਜ਼ਰ ਆਏ ਆ, ਲੇਕਿਨ ਨੁਕਸਾਨ ਜਿੰਨੇ ਆ ਡਾਕਟਰ ਸਾਹਿਬ ਨੇ ਤੁਹਾਨੂੰ ਦੱਸੇ ਆ। ਤਾਂ ਡਾਕਟਰ ਸਾਹਿਬ, ਆਖਰੀ ਦੇ ਵਿੱਚ ਕੋਈ ਸੁਝਾਅ ਜਿਹੜਾ ਤੁਸੀਂ ਇਸੇ ਬਾਰੇ, Energy Drink ਬਾਰੇ ਆਪਣੇ ਦੋਸਤਾਂ ਨੂੰ, ਦਰਸ਼ਕਾਂ ਨੂੰ ਦੇਣਾ ਚਾਹੋ।
ਦੇਖੋ, ਮੈਨੂੰ ਤਾਂ ਹੁਣ ਇਸ ਉਮਰ 'ਚ ਆ ਕੇ ਸਭ ਤੋਂ ਵੱਡੀ ਗੱਲ ਇਹੀ ਸਮਝ ਲੱਗੀ ਆ ਵੀ ਜਿਹੜੀਆਂ ਵੀ ਚੀਜ਼ਾਂ ਪਰਮਾਤਮਾ ਨੇ ਸੀਜ਼ਨ ਦੇ ਹਿਸਾਬ ਨਾਲ ਦਿੱਤੀਆਂ ਨਾ, ਉਹਨਾਂ ਨੇ ਬੜੇ ਤਰੀਕੇ ਦੇ ਨਾਲ ਪਰਮਾਤਮਾ ਨੇ ਆਪਾਂ ਨੂੰ ਸਭ ਕੁਝ ਦਿੱਤਾ। ਬਟ ਆਪਾਂ ਪਤਾ ਨਹੀਂ ਫੈਸ਼ਨ ਦੇ ਦੌਰ 'ਚ, ਮਾਰਕੀਟਿੰਗ ਦੇ ਦੌਰ ਵਿੱਚ ਜਿਹੜੀਆਂ ਪਰਮਾਤਮਾ ਨੇ ਕੁਦਰਤੀ ਆਪਾਂ ਨੂੰ ਦਿੱਤੀਆਂ ਸਾਰੀਆਂ ਚੀਜ਼ਾਂ, ਆਪਾਂ ਉਹਨਾਂ ਨੂੰ ਛੱਡਦੇ ਹੋਏ ਦੂਜਿਆਂ ਵੱਲ ਨੂੰ ਭੱਜਦੇ ਹਾਂ। ਇਹ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਹੈ, ਇਹੀ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਬਿਮਾਰੀਆਂ ਹੋਣ ਦਾ ਕਾਰਨ ਬਣ ਰਹੀ ਹੈ। ਅਤੇ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਨੈਚੁਰਲ ਚੀਜ਼ਾਂ, ਨੈਚੁਰਲ ਫਰੂਟਸ ਅਤੇ ਉਹਨਾਂ ਦਾ ਜੂਸ, ਕੋਕੋਨਟ ਵਾਟਰ, ਇਹ ਚੀਜ਼ਾਂ ਨੂੰ ਆਪਾਂ ਜ਼ਿਆਦਾ ਇਸਤੇਮਾਲ ਕਰੀਏ, ਰਾਦਰ ਦੈਨ ਇਹ ਜਿਹੜੇ ਪ੍ਰੋਡਕਟਸ ਹੈਗੇ ਆ ਫੈਸ਼ਨ ਵਾਲੇ ਜਾਂ ਮਾਰਕੀਟਿੰਗ ਵਾਲੇ, ਇਹਨਾਂ ਵੱਲ ਜ਼ਿਆਦਾ ਧਿਆਨ ਦੇਈਏ।
ਸ਼ੁਕਰੀਆ, ਧੰਨਵਾਦ ਜੀ ਤੁਹਾਡਾ। ਦੇਖੋ, ਡਾਕਟਰ ਸਾਹਿਬ ਨੇ ਅੱਜ ਤੁਹਾਨੂੰ Energy Drink ਬਾਰੇ ਪੂਰੀ ਜਾਣਕਾਰੀ ਦਿੱਤੀ ਹੈ। ਅਗਲੀ ਵਾਰ ਫਿਰ ਅਸੀਂ ਡਾਕਟਰ ਸਾਹਿਬ ਦੇ ਨਾਲ ਇਹ ਮਿਲਾਂਗੇ ਤਾਂ ਉਸ ਵਾਰ ਅਸੀਂ ਪ੍ਰੋਟੀਨ ਜਿਹੜੀ ਜਿਮ ਦੇ ਵਿੱਚ ਇਹ ਅੱਜ ਇੱਕ ਟ੍ਰੈਂਡ ਬਣ ਗਿਆ, ਉਹਦੇ ਬਾਰੇ ਵੀ ਗੱਲ ਕਰਾਂਗੇ। ਤਾਂ ਅੱਜ ਦਾ ਜਿਹੜਾ ਐਪੀਸੋਡ ਸੀਗਾ, ਉਹਦੇ ਵਿੱਚ ਸਿਰਫ ਔਰ ਸਿਰਫ Energy Drink ਦੇ ਜੋ ਫਾਇਦੇ, ਉਹ ਜੋ ਨੁਕਸਾਨ, ਕਿਉਂਕਿ ਡਾਕਟਰ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਤੁਹਾਨੂੰ ਇਹਨਾਂ ਨੂੰ ਛੱਡ ਕੇ, ਹੈ ਨਾ, ਜੋ ਕਿ ਸਾਡੇ ਜਿਵੇਂ ਘਰ ਦੇ ਵਿੱਚ ਲੱਸੀ ਹੈ, ਨਾਰੀਅਲ ਪਾਣੀ ਹੋ ਗਿਆ, ਉਹ ਜਿਹੜੇ ਸਾਡੇ ਕੁਦਰਤੀ ਚੀਜ਼ਾਂ ਜੋ ਸਾਨੂੰ ਕੁਦਰਤ ਦੇ ਰਹੀ ਹੈ, ਉਹਦੇ ਵੱਲ ਸਾਨੂੰ ਜਾਣਾ ਚਾਹੀਦਾ ਵਾ। ਤਾਂ ਅੱਜ ਵਾਸਤੇ ਇੰਨਾ ਹੀ, ਧੰਨਵਾਦ।
ਤੁਸੀਂ ਦੇਖ ਰਹੇ ਹੋ Live Punjabi TV.